ਹੁਣ ਡੇਢ ਕਰੋੜ ਬਾਰੇ ਨਾ ਕਿਸੇ ਨੂੰ ਨਹੀਂ ਦੱਸਣਾ, ਸਮਝ ਗਈ?
ਕਿਸੇ ਨੂੰ ਦੱਸਣਾ ਇਹਨੂੰ ਆਪਾਂ ਇਹਨੂੰ ਆਪਾਂ ਲੁਕੋ ਕੇ ਰੱਖਣਾ,
ਆਪਣੀ ਕਿਸਮਤ ਜਾਗ ਗਈ। ਲੁਕੋ ਕੇ ਰੱਖਣਾ, ਡੇਢ ਕਰੋੜ ਬਾਰੇ ਕਿਸੇ ਨੂੰ ਨਹੀਂ ਦੱਸਣਾ।
ਦੱਸਣਾ।
ਦੇਖੀ, ਦੱਸਤਾ ਮੈਂ ਰਿਹਾ ਨਾ ਜਿਵੇਂ ਬਹੁਤ ਤਕੜਾ ਸ਼ਰਾਬੀ ਹੈ ਨਾ।
ਆ ਦੇਖ ਪੈੱਗ
ਉਹ ਤੇਰੀ ਨੂੰ ਰਹਿਣ ਦੇ ਮਨ, ਰਹਿਣ ਦੇ, ਚੌੜ ਨਹੀਂ ਕਦੇ ਪੈਗ ਪੁੱਗ ਵਾਲਾ ਕੰਮ ਨਹੀਂ ਕਰੇ ਕਰਦੇ।
ਪੀਣੀ ਮੈਂ ਅੱਜ।
ਲਾਉਂਗੀ ਪੈਗ ਅੱਜ ਹੈ। ਇੰਨਾ ਪਤਾ ਨਹੀਂ ਸੀਗਾ, ਬਲੇਡ ਲਿਆ, ਬਲੇਡ ਲੈ ਕੇ ਨਾ ਐ ਪਾਣੀ ਉੱਪਰੋਂ ਐ ਪਾਈ ਗਏ ਮੰਮੀ, ਬਲੇਡ ਲੈ ਕੇ ਨਾ ਵਾਲ ਐ ਕਰਤਾ। ਉਹ ਸੌਰੀ ਸੌਰੀ, ਗਾਲ ਨਿਕਲਣ ਲੱਗੀ ਸੀ। ਔਡਾ ਜੁੜਾ ਸੀ ਸਾਲੀ, ਇੰਨੀ ਕਿ ਟਿੰਡੀ ਆ।
ਅੱਖਾਂ ਜਿਹੀਆਂ ਨਾ ਕੱਢੋ ਤੁਸੀਂ।
ਜ਼ਿੰਦਗੀ ਹੈ ਮੇਰੀ, ਜਿੱਦਾਂ ਮਰਜ਼ੀ ਜਿਉ ਮੈਂ।
ਅੱਛੇ
ਯੈਸ, ਜ਼ਿੰਦਗੀ ਹੈ ਮੇਰੀ। ਮੇਰੀ ਗੱਲ ਸੁਣ, ਦੋ ਸੌ ਰੁਪਏ ਮੈਂ ਕਿਹੜੀ ਕਟਿੰਗ ਹੋ ਅੱਜ ਕੇ ਟਾਈਮ ਹੈ?
ਬਣਾ।
ਤੇਰੇ ਤੇ ਦਿਮਾਗ ਫਰਕ ਹੈ। ਦੋ ਸੌ ਰੁਪਏ ਲੈ ਜਾਓ ਬਸ ਕਰੀ, ਐ ਹੋਏਗਾ ਨਾ ਦੋ ਸੌ ਰੁਪਏ ਮੈਂ ਕਟਿੰਗ।
ਯਾਰ, ਡੇਢ ਸੌ ਰੁਪਏ ਦੇ ਤਾਂ ਐਡੇ ਲੰਮੇ ਵਾਲਾਂ ਦੇ ਡਿਜ਼ਾਈਨ ਬਣਾ ਦਿੰਦੇ ਨੇ ਉਹ।
ਉਹ ਮੁੰਡਿਆਂ ਕੇ ਨਹੀਂ ਬਣਦੇ, ਸੌ ਤਰ੍ਹਾਂ ਦੇ ਟੇਸ਼ਨ ਵੇਸ਼ਨ ਕਰਨੇ ਪੈਂਦੇ ਨੇ। ਹਾਲੇ ਪੰਜਾਹ ਰੁਪਏ ਦਾ ਉਹਨੇ ਵਾਸ਼ ਕਰਨੀ ਪਹਿਲਾਂ, ਚੰਗੀ ਤਰ੍ਹਾਂ ਵਾਸ਼ ਕਰੂਗਾ ਜੀ।
ਉਹ ਬਸ ਬਸ, ਘਰੇ ਹੀ ਧੋ ਜੋ ਸ਼ੈਂਪੂ ਨਾਲ।
ਸਤਿ ਸ੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ ਆ ਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? I hope ਸਾਰੇ ਠੀਕ ਠਾਕ ਹੋਵੋਗੇ। ਮੈਂ ਹੁਣੀ ਹੁਣੀ ਫ੍ਰੀ ਹੋਈ ਆ। ਕੰਮ ਅੱਜ ਬਹੁਤ ਸੀ, ਸਨੀ ਨੇ ਮੇਰੇ ਨਾਲ ਅੱਜ ਸਾਰਾ ਕੰਮ ਕਰਵਾਇਆ। ਪਹਿਲਾਂ ਤਾਂ ਐਨੇ ਸਾਰੇ ਕੱਪੜੇ ਸੀਗੇ, ਐਨੇ,
ਕਿੰਨੇ ਸਾਰੇ ਹੋਲੇ
ਉਹ ਧੋਏ ਤੇ ਸਨੀ ਉਹਨਾਂ ਨੂੰ ਸਾਰੇ ਮੇਰੇ ਉੱਪਰ ਛੁਡਵਾ ਕੇ ਆਏ, ਮੈਂ ਸਾਰੇ ਉੱਪਰ ਪਾ ਕੇ ਆਈ। ਤੇ ਉਸ ਤੋਂ ਬਾਅਦ ਫਿਰ ਮੈਂ ਨਹਾਈ, ਫਿਰ ਫਟਾਫਟ ਰੋਟੀ, ਸਨੀ ਨੇ ਮੇਰੇ ਨਾਲ ਹੈਲਪ ਕਰਵਾਤੀ ਰੋਟੀ ਬਣਵਾਉਣ 'ਚ, ਫਿਰ ਝਾੜੂ ਪੋਚੇ 'ਚ ਵੀ ਹੈਲਪ ਕਰਵਾਈ ਇਹਨਾਂ ਨੇ ਮੇਰੇ ਨਾਲ ਪੂਰੀ। ਤੇ ਅਸੀਂ ਦੋਨਾਂ ਜਣਿਆਂ ਨੇ ਰਲ ਕੇ ਸਾਰਾ ਕੰਮ ਨਿਬੇੜਤਾ, ਐਨ ਇੱਕਦਮ ਸਾਫ਼ ਸਫਾਈ ਕਰਤੀ, ਐਨ ਬਿਲਕੁਲ ਸਾਫ਼ ਸਾਫ਼ ਕਰਤਾ।
ਚਕਾ ਚੱਕ ਕਰ ਦਿਆ ਘਰ, ਚਕਾ ਚੱਕ ਕਰ ਦਿਆ। ਯੈਸ।
ਤੇ ਹੁਣ ਮੈਂ ਜਿਹੜੇ ਨਹਾ ਕੇ ਮੈਂ ਕੱਪੜੇ ਹੁੰਦੇ ਨੇ, ਉਹ ਵੀ ਮੈਂ ਧੋ, ਮੇਰੀ ਆਦਤ ਹੁੰਦੀ ਹੈ ਵੀ ਮੈਂ ਜੇ ਇੱਕ ਦਿਨ ਸਾਰੇ ਕੱਪੜੇ, ਹਾਂਜੀ ਹਾਂਜੀ, ਐਕਚੁਅਲੀ ਮੈਨੂੰ ਦਿਖਦਾ ਨਹੀਂ ਨਾ ਹੈਗਾ, ਫਿਰ ਜੇ ਮੈਂ ਕਿਸੇ ਕੰਧ ਕੁੰਧ 'ਚ ਵੱਜ ਗਈ ਫਿਰ ਔਖਾ ਹੋ ਜਾਊਗਾ।
ਮਾਸਟਰ ਨੇ ਜੀ ਐਨਕਾਂ ਲਾ ਰਹੇ ਮਾਸਟਰ ਜੀ। ਦਿਮਾਗ 'ਚ ਤਾਂ ਫਰਕ ਹੈਗਾ ਤੇ ਅੱਖਾਂ 'ਚ ਵੀ ਪੈ ਗਿਆ। ਬਾਕੀ ਬਾਬੇ ਉਹ ਸੱਚੀ ਬਹੁਤ ਜ਼ਿਆਦਾ ਥੱਕ ਗਏ,
ਤੇ ਅੱਜ ਤਾਂ ਇੰਨਾ ਕੰਮ ਸੀਗਾ ਨਾ, ਸਾਰਾ ਹੀ ਨਿਬੇੜਤਾ,
ਬਹੁਤ ਜ਼ਿਆਦਾ ਹੀ ਥੱਕ ਗਏ ਹਨਾ ਅੱਜ ਯਾਰ।
ਥੱਕ ਗਏ। ਹੁਣ ਮੇਰੇ ਮੈਂ ਤੁਹਾਨੂੰ ਉੱਪਰ ਦਿਖਾ ਕੇ ਆਨੀ ਆ ਸਾਰੇ ਕਿਤੇ ਕਰਤੀ ਸਫਾਈ।
ਬਾਕੀ ਬਾਬੇ ਉਹ ਮੈਂ ਵੀ ਜਾਣਾ ਹਲੇ ਯਾਰ, ਮਾਨਾ ਸ਼ੀਸ਼ਾ ਨਹੀਂ ਸਾਫ਼ ਹੈਗਾ, ਇਹਨੂੰ ਸ਼ੀਸ਼ਾ ਸਾਫ਼ ਕਰਨਾ ਹੈ। ਬਾਕੀ ਬਾਬੇ ਮੈਂ ਵੀ ਜਾਣਾ ਹਲੇ ਕਟਿੰਗ ਕੁਟਿੰਗ ਕਰਾਉਣ, ਤੇ ਬਾਕੀ ਅੱਜ ਸੱਚੀ ਬਹੁਤ ਜ਼ਿਆਦਾ ਹੀ ਥੱਕ ਗਏ ਹਨਾ ਮਨ। ਤੇ ਬਾਕੀ ਮਿਲਦੇ ਆ ਬਾਬੇ ਅੱਗੇ, ਹੁਣ ਦੇਖਦੇ ਆ ਫਿਰ। ਮੈਂ
ਮੈਂ ਤੁਹਾਨੂੰ ਉੱਪਰ ਜਾ ਕੇ ਸ਼ਾਰਟ ਦਿਖਾਨੀ ਆ ਮੈਂ ਕੱਪੜੇ ਕਿੰਨੇ ਧੋਤੇ ਨੇ।
ਓਹ ਇਹ ਲੋ
ਬਾਹਰੋਂ ਬਿਲਕੁਲ ਦੇਖੋ, ਘਰ ਦੇਖੋ ਬਿਲਕੁਲ ਸਾਫ਼ ਪਿਆ ਸਾਡੀ ਕਰਿਆ।
ਸਾਫ਼ ਕਰਿਆ ਨਾ ਫਿਰ।
ਦੇਖੋ ਸਾਡੀ ਕਿਚਨ ਬਿਲਕੁਲ ਸਾਫ਼ ਪਈ ਹੈ।
ਬਾਕੀ ਬਾਬੇ ਸਵੇਰ ਦੇ ਲੱਗੇ ਹੋਏ ਸੀ, ਅਸੀਂ ਉੱਠੇ ਅੱਜ, ਉੱਠੇ ਨਾ ਬਿਲਕੁਲ ਅੱਜ।
ਰੋਟੀ ਰੋਟੀ ਬਣਾ ਕੇ ਸਾਰੀ ਸਾਫ਼ ਸਫਾਈ ਕਰਤੀ, ਭਾਂਡੇ ਭੁੰਡੇ ਸਾਰੇ ਟਿਕਾ ਤੇ ਇੱਕ ਵਾਰ ਬਹੁਤ ਗਾ।
ਆਹ ਕੀ ਲੈ ਕੇ ਚੱਲੀ ਹੁਣ ਉੱਪਰ?
ਇਹ ਮੈਂ ਕੱਪੜੇ ਜਿਹੜੇ ਨਹਾ ਕੇ ਧੋਏ ਸੀਗੇ ਆਪਣੇ,
ਨਹਾ ਕੇ ਧੋਏ ਸੀਗੇ।
ਮਤਲਬ ਨਹਾਈ ਸੀਗੀ ਨਾ, ਫਿਰ ਧੋਤੇ ਸੀਗੇ।
ਆ ਲੋ, ਫੜ ਲਿਓ ਕੈਮਰਾ। ਚਲੋ ਠੀਕ ਹੈ, ਜਾਇਓ।
ਚਲੋ ਮੈਂ ਚੱਲਦੀ ਹਾਂ ਉੱਪਰ, ਤੁਹਾਨੂੰ ਦਿਖਾਉਂਗੀ। ਇਹ ਖੁੱਲ ਨਹੀਂ ਰਿਹਾ ਦਰਵਾਜ਼ਾ।
ਮੂੰਹ ਨਹੀਂ ਆ ਰਿਹਾ ਹੁਣ ਤੁਹਾਡਾ ਤਾਂ, ਹੁਣ ਆ ਰਿਹਾ ਹਨਾ। ਜਾਓ।
ਚਲੋ ਜੀ, ਆਪਾਂ ਚੱਲਦੇ ਹਾਂ ਉੱਪਰ।
ਇਹ ਵੀ ਤੁਹਾਨੂੰ ਉਹੀ ਹੈ, ਟੈਨਸ਼ਨ ਨਾ ਲਈ।
ਓਕੇ, ਤੁਹਾਨੂੰ ਜੀ ਪਾਤੇ ਸੀਗੇ ਸਾਰੇ ਕੱਪੜੇ, ਇੱਕ ਵਾਰ ਸਾਰੇ ਸੈੱਟ ਸੂਟ ਕਰਤੇ, ਆਪਾਂ ਚੱਲਦੇ ਹਾਂ ਨੀਚੇ। ਪੱਖਾ ਕਰ ਦਈਏ ਬੰਦ, ਬਾਲਟੀ ਨੂੰ ਰੱਖ ਦਈਏ। ਕੀ ਕਰ ਰਹੇ ਹੋ ਤੁਸੀਂ?
ਹਾਂਜੀ
ਮੈਂ ਪਾਇਆ ਹੀ ਕੱਪੜੇ ਸਾਰੇ।
ਯਾਰ, ਸੱਚੀ ਤਾਂ ਬਹੁਤ ਜ਼ਿਆਦਾ ਥੱਕ ਗਏ। ਇੱਕ ਨਾ ਮੈਂ ਦੇਖੀ ਕਿੰਨਾ ਬੁੜਾ ਹੋ ਗਿਆ ਹਨਾ, ਉਮਰ ਤੇ ਪਹਿਲਾਂ ਹੀ ਬੁੜਾ ਹੋ ਗਿਆ ਮੈਂ ਤਾਂ, ਐਡੀ ਐਡੀ ਦਾੜੀ ਆ ਗਈ।
ਮੈਂ ਤਾਂ ਆਪ ਬੁੜੀ ਹੋ ਗਈ।
ਤੂੰ ਵੀ ਬੁੜੀ ਹੈ।
ਹੂੰ
ਬਾਕੀ ਬਾਬੇ ਸੱਚੀ ਗੱਲ ਆ, ਹਾਲਤ ਦੇਖ ਲਓ ਤੁਸੀਂ ਆਪੀ ਯਾਰ, ਕਿਆ ਦੇਖੀ ਦਾੜੀ, ਐਡੇ ਐਡੇ ਵਾਲ, ਜੱਤਾ ਹੀ ਪਈ ਹੈ। ਵਾਲਾਂ 'ਚ ਦੇਖਿਓ ਐਨ ਯੈਂਕੀ ਬਣ ਜਾਣਾ ਪੂਰੇ ਘੈਂਟ।
ਐਡੇ ਐਡੇ ਕੋ ਕਰਾ ਦਿਓ ਵਾਲ, ਨਿੱਕੇ ਨਿੱਕੇ।
ਗੰਜ ਕਢਾ ਦੇਣੀ, ਗੰਜ ਗਜਨੀ ਐ ਬਣ ਉਹ ਬਣ ਜਾਣਾ।
ਜ਼ੀਰੋ ਜ਼ੀਰੋ ਨੰਬਰ ਦੀ ਮਸ਼ੀਨ ਲਵਾ ਦਿਓ, ਜ਼ੀਰੋ ਨੰਬਰ ਵਾਲੀ ਮਸ਼ੀਨ ਲਵਾ ਦਿਓ ਨਾ ਫਿਰ।
ਮੈਂ ਨਾ ਉਹ ਬਣੂਗਾ ਜੇ ਦੇਖੀ ਐ ਵਾਲਾ, ਉਹ ਕੀ ਕਹਿੰਦੇ ਨੇ ਇਹਨੂੰ, ਗਜਨੀ
ਗਜਨੀ ਕੱਟ, ਗਜਨੀ ਕੱਟ।
ਐ ਵਾਲਾ ਬਣ ਜਾ। ਤੇ ਬਾਕੀ ਬਾਬੇ ਉਹ ਘੈਂਟ ਘੈਂਟ ਬਲੌਗ ਨੇ ਯਾਰ, ਕੀ ਕਰੀਏ ਯਾਰ, ਕੰਮ ਕਾਰ ਸਾਲਾ ਹੀ ਕੋਈ ਜੀ ਨਹੀਂ ਕਰਦਾ ਕੰਮ ਕਰਨੇ ਨੂੰ ਹਨਾ।
ਮੈਂ ਹਲੇ ਬੈਠਣਾ ਮਸ਼ੀਨ ਤੇ, ਕਿਸੇ ਦਾ ਸੂਟ ਆਇਆ ਸੀਗਾ ਐਕਚੁਅਲੀ, ਹੋਰ ਚਲਾਉਂਗੀ ਉੱਪਰ ਬੈਠ ਕੇ।
ਮਸ਼ੀਨ ਕੇ ਉੱਪਰ ਬੈਠਣਾ, ਦੇਖੀ ਕਿਤੇ ਕੰਧ ਕੁੰਧ ਮਾਰਾ ਮਾਰ ਲਈ
ਤਾਂ ਹੀ ਤਾਂ ਤਾਂ ਹੀ ਤਾਂ ਐਨਕ ਤਾਂ ਹੀ ਤਾਂ ਹੀ ਤਾਂ ਐਨਕ ਲਾਉਂਦੀ ਆ।
ਕਿਤੇ। ਓਹੋ,
ਚੁੰਨੀ ਸੁੱਕ ਗਈ ਸੀਗੀ, ਲੈ ਕੇ ਆਈ ਹਾਂ ਉੱਪਰ ਤੋਂ। ਕੱਪੜੇ ਨਾ ਉੱਡ ਉੱਡ ਜਾ ਰਹੇ ਸੀਗੇ, ਸੈੱਟ ਕਰਕੇ ਆਈ ਹਾਂ ਸਾਰੇ।
ਕਰੇ ਹੀ ਸੈੱਟ ਸਾਰੇ।
ਇੱਕ ਵਾਰ ਨਾ ਹੁਣ ਜਿਹੜੇ ਨਵੇਂ ਕੱਪੜੇ ਨੇ ਨਾ, ਥੋੜੇ ਟਾਈਮ ਤੱਕ ਉਹਨਾਂ ਨੂੰ ਉਤਾਰ ਲੈਣਾ, ਨਹੀਂ ਫਿਰ ਰੰਗ ਖਰਾਬ ਹੋ ਜਾਊਗਾ ਉਹਨਾਂ ਦਾ।
ਬਾਕੀ ਬਾਬੇ ਉਹ ਅੱਜ ਮਨਮੀਤ ਉਹ ਵਾਲੀ ਸ਼ਰਟਾਂ ਵੀ ਧੋਤੀਆਂ ਮੇਰੀਆਂ ਵੀ।
ਹਾਂਜੀ,
ਤੇ ਬਾਕੀ ਬਾਬੇ ਜਿਹੜੀਆਂ ਮਤਲਬ ਵੀ ਯਾਰ ਪਹਿਲਾਂ ਨਾ ਪਹਿਲਾਂ ਹੈਗੀ ਸੀ ਪਲਾਨਿੰਗ ਕਿ ਸਵੇਰੇ ਸਵੇਰੇ ਵਲੌਗ ਸਟਾਰਟ ਕਰੀਏ, ਕੰਮ ਹੀ ਇੰਨਾ ਸੀ, ਖੁਦ ਹੀ ਮੌਤ ਪੈ ਰਹੀ ਕੰਮ ਦੇਖ ਦੇਖ ਕੇ
ਪਿਆਜ਼ ਸਾਫ਼ ਕਰੇ ਅਸੀਂ ਸਾਰੇ,
ਬਈ। ਹਾਂ, ਪਿਆਜ਼ ਲਿਆਂਦੇ ਹੋਏ ਸੀਗੇ, ਉਹ ਸਾਫ਼ ਸੂਫ ਕਰਨੇ, ਬੜਾ ਕੰਮ ਸੀ ਯਾਰ।
ਥੈਲਾ।
ਫਿਰ ਅਸੀਂ ਮੈਂ ਕਿਹਾ ਯਾਰ ਵਿਚਾਰੀ ਇਕੱਲੀ ਕਿਵੇਂ ਥੱਕ ਜਾਣੀ, ਫਿਰ ਇਹਨੇ ਮਸ਼ੀਨ ਤੇ ਵੀ ਕੰਮ ਕਰਨਾ ਹੁੰਦਾ। ਹੈਗੀ ਕਦਰ ਕੋਈ? ਕਿੱਥੇ ਲੇਖਾ ਦੇਂਗੀ ਤੂੰ?
ਮੈਂ ਇਹਨੂੰ ਵੀ ਮੇਰਾ ਘਰ ਵਾਲਾ ਮੇਰੀ ਹੈਲਪ ਕਰਾਉਂਦਾ ਹੈ।
ਹਾਂ ਹਾਂ ਹੈ ਜੀ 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 ਜੀ।
ਆ ਜਾ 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 ਜਾ।
ਮੈਂ ਕਿਹਾ ਚੱਲ ਥੱਕ ਜੂਗੀ, ਨਿਆਣੀ ਆ, ਕੋਈ ਗੱਲ ਨਹੀਂ। ਫਿਰ ਸਾਰਾ ਕੰਮ ਕਰਾਇਆ ਬਾਬੇ ਨਾਲ ਇਹਦੇ, ਤੇ ਬਾਕੀ ਟਾਈਮ ਨਾਲ ਹੀ ਫਿਰ ਵਿਹਲੇ ਹੋ ਗਏ ਤਾਂ ਨਹਾ ਨੂਹ ਲਈ। ਮੈਂ ਹੁਣ ਬਸ ਜਾਣਾ ਕਟਿੰਗ ਕਰਾਉਣ, ਕਟਿੰਗ ਕੁਟਿੰਗ ਕਰਾ ਕੇ ਆ ਕੇ ਫੇਰ ਨਹਾਊਂਗਾ। ਨਾਲੇ ਮੈਨੂੰ ਇੱਕ ਕੰਮ ਆ ਥੋੜ੍ਹਾ ਜਿਹਾ, ਉਹ ਵੀ ਕਰਕੇ ਆਉਣਾ ਮੈਂ, ਫਾਰਮ ਜੇ ਲਿਆਵਾਂ ਯਾਰ ਉਹ ਦੁਬਾਰੇ ਹਨਾ।
ਉਹ ਠੀਕ ਹੈ।
ਤੇ ਬਾਕੀ ਫਿਰ ਮਿਲਦੇ ਆ ਮਿੱਤਰੋ। ਬਾਕੀ ਇਹਨੇ ਰੋਟੀ ਰੋਟੀ ਖਾ ਲਈ ਤੂੰ? ਸਾਰਾ ਕੁਝ ਓਕੇ ਆ?
ਮੈਂ ਚਾਹ ਨਾਲ ਹੀ ਅੱਜ ਰੋਟੀ ਖਾ ਲਈ, ਮੈਨੂੰ ਬਹੁਤ ਭੁੱਖ ਲੱਗ ਗਈ ਸੀਗੀ
ਹਾਂ, ਤੇ ਨਾਲੇ ਦਵਾਈ ਦਵਾਈ ਲੈ ਲਈ ਜਾਂਗਾ ਆਪਣੀ।
ਨਾ। ਮੈਂ ਦਵਾਈ ਹੁਣ ਖਾਊਂਗੀ, ਪੈਗ ਲਾਉਣ ਲੱਗੀ ਹਾਂ।
ਲੱਗੀ ਆ ਤੂੰ? ਗਲਾਸ ਦਿਖਾਈ।
ਕਿਹੜੀ ਕੰਪਨੀ ਦਾ? ਨਹੀਂ, ਕੰਪਨੀ ਨਹੀਂ ਹੈ ਬਾਬੇ ਸੱਚ, ਵੈਨਕਟੇਸ਼ ਦਾ, ਉਹਦਾ ਵਿਸਕੀ ਦਾ। ਕੀ ਕਰੇਂਗੀ ਤੂੰ ਇਹਦਾ?
ਪੈਗ ਲਾਵਾਂ।
Premium whisky bro, premium whisky, yes. Peg ਲਾਉਣ ਲੱਗੀ ਐ?
ਹੂੰ,
ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਛੋਟਾ ਹੀ ਪਾਈ ਕਿਤੇ, ਫਿਰ ਗਿਰਦੀ ਫਿਰੇ। ਜ਼ਿਆਦਾ ਬੜਾ ਪੈਗ ਨਾ ਲਾ ਲਈ।
ਛੋਟਾ ਹੀ ਪਾਉਂਗੀ,
ਤੁਹਾਡੀ ਆਵਾਜ਼ ਬੜੀ ਘੱਟ ਆਉਂਦੀ, ਥੋੜਾ ਉੱਚੀ ਬੋਲਿਆ ਕਰੋ ਫਿਰ ਆਡੀਅੰਸ।
ਛੋਟਾ ਹੀ ਪਾਉਂਗੀ ਪੈਗ,
ਪਾਣੀ ਜ਼ਿਆਦਾ ਵੀ ਨਾ ਪਾਈ ਥੋੜਾ, ਫਿਰ ਐ ਨਾ ਜੇ ਨੀਰਾ ਪਾਣੀ ਆ ਜਾਵੇ ਪੈਗ ਅੰਦਰ ਵੀ ਨਹੀਂ ਜਾਂਦਾ ਹੈਗਾ। ਆਹੋ,
ਬਸ ਛੋਟਾ ਹੀ ਪੈਗ ਬਣਾਇਆ ਹੈ,
ਥੋੜਾ ਨੀਟ ਜਿਹਾ ਰੱਖਣਾ, ਫਿਰ ਸਵਾਦ ਜਿਹਾ ਵੀ ਆਵੇ, ਪੈਗ ਅੰਦਰ ਜਾ ਕੇ ਪਤਾ ਵੀ ਲੱਗੇ ਪੈਗ ਗਿਰਿਆ।
ਨੀਟ ਹੈ।
ਫਿਰ ਪਾਣੀ ਕਿਉਂ ਪੀ ਰਹੀ ਉੱਪਰ ਦੇ? ਮਜ਼ਾਕ ਕਰਦੇ ਆ ਬਾਬੇ, ਉਹ ਦਵਾਈ ਪੀ ਰਹੀ ਆ, ਦਵਾਈ ਲੈ ਰਹੀ ਆ ਦਵਾਈ। ਪਰ ਗਲਾਸ ਥੋੜਾ ਜਿਹਾ ਨਾ ਸਾਡਾ ਦੂਜਾ ਉਹ ਮੈਨਕਿਡੋਸ਼ ਵਿਸਕੀ ਵਾਲਾ, ਦੇਖੋ ਮੈਨਕਿਡੋਸ਼ ਵਿਸਕੀ, ਇਹ ਵੀ ਬੜੀ ਮਹਿੰਗੀ ਹੈ ਵਿਸਕੀ।
ਪੈਗ ਵਾਲਾ ਹੈ।
ਯਾਰ ਮੈਂ ਇੰਨੀ ਨੌਲੇਜ ਕਿਉਂ ਦੇ ਰਿਹਾ? ਮਤਲਬ ਮੈਂ ਪੀਂਦਾ ਨਹੀਂ, ਖਾਂਦਾ ਨਹੀਂ, ਫਿਰ ਵੀ ਇੰਨੀ।
ਤੁਹਾਨੂੰ ਨੌਲੇਜ ਹੈਗੀ ਹੈ, ਘੁੰਮ ਘੁੰਮ ਕੇ ਤੁਸੀਂ ਬਥੇਰੀ ਇਕੱਠੀ ਕਰੀ ਹੋਈ ਹੈ।
ਹਾਂ, ਤੇ ਬਾਕੀ ਬਾਬੇ ਦਵਾਈ ਸੀਗੀ ਇਹ, ਇਹਨੂੰ ਜਸਟ ਹੁੰਦਾ ਮਜ਼ਾਕ ਵਾਸਤੇ ਆਪਾਂ ਦਿਖਾਇਆ ਤੁਹਾਨੂੰ। ਤੇ ਬਾਕੀ ਹੋ ਮੈਂ ਵੀ ਲੈ ਲਾਂ ਦਵਾਈ ਐਲਫਲਾਟੋਨਿਕ।
ਐਲਫਲਾ ਟੌਨਿਕ ਹੈ ਮੇਰੀ, ਮੈਂ ਉਦੋਂ ਲੈ ਕੇ ਆਈ ਹਾਂ ਸਿਰ ਦਰਦ ਕਰਕੇ।
ਹਾਂ, ਬਾਕੀ ਇਹਦੀ ਵਾਸਤੇ ਦਵਾਈ ਆ। ਬਾਕੀ ਇਹ ਦਵਾਈ ਲੈ ਕੇ ਆਏ ਸੀ ਉਦੋਂ ਜਦੋਂ ਪਿਛਲਾ, ਅੱਜ ਤੁਸੀਂ ਵਲੌਗ ਦੇਖ ਲਓਗੇ ਉਹ ਕਿਹੜਾ ਜਿਹੜਾ ਕੱਲ, ਹਾਂ ਤੁਸੀਂ ਜਿਹੜਾ ਕੱਲ ਵਲੌਗ ਦੇਖਿਆ ਹੋਊਗਾ, ਅੰਬਰ ਜਿਹੜਾ ਫਸਟ ਟਾਈਮ ਆਪਣੇ ਵਲੌਗ 'ਚ ਆਇਆ ਸੀ, ਉਸ ਦਿਨ ਅਸੀਂ ਇਹਦੇ ਪਿੰਡ ਗਏ ਸੀਗੇ ਉੱਧਰ ਦਵਾਈ ਲੈਣ ਵਾਸਤੇ, ਤੇ ਮੈਂ ਵੀ ਦਵਾਈ ਲੈ ਕੇ ਆਇਆ ਸੀ। ਆ ਮੇਰੀ ਦਵਾਈ ਆ, ਇਹ ਉਹਦੀ ਆ।
ਅਸੀਂ ਲਿਆਏ ਸੀ ਦੋ ਤਿੰਨ ਲਿਫਾਫੇ ਲਿਆਏ ਸੀਗੇ,
ਤੇ ਬਾਕੀ ਹਾਂਜੀ ਮਿੱਤਰੋ, ਤੇ ਇੱਕ ਚੀਜ਼ ਹੋਰ ਵੀ ਆ। ਤੂੰ ਕੀ ਕਹਿ ਰਹੀ ਸੀ ਮੈਨੂੰ, ਕੀ ਕਰਨ ਜਾਣਾ ਤੂੰ ਪਟਿਆਲੇ? ਚੱਲ ਪਹਿਲਾਂ ਹੀ ਪੈਗ ਲਾ ਲੈਂਦੀ ਸਾਰਾ ਕੰਮ ਕਰਨੇ ਤੇ ਫੇਰ ਨਹੀਂ ਠੀਕ ਦਾ ਯਾਰ,
ਫਿਰ ਤਾਂ ਮੈਂ ਭੰਬੀਰੀ ਬਣ ਜਾਣਾ ਸੀ।
ਭੰਬੀਰੀ ਬਣ ਜਾਣਾ ਸੀ ਹਨਾ। ਜਾ ਹਾਂ,
ਤੁਹਾਨੂੰ ਨਹੀਂ ਸੀ ਲਾਣਾ ਮੈਂ ਨਾਲ, ਇਕੱਲੀ ਨੇ ਘੁੰਮੂ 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 ਸਾਰੇ ਕਿਤੇ
ਕੰਧਾਂ 'ਚ ਵੱਜਦੀ ਫਿਰੀ ਜਾਣਾ ਸੀ। ਆਪੀ ਤੈਨੂੰ ਵਧੀਆ ਰਹਿਣਾ ਸੀ ਮੇਰੇ ਹਿਸਾਬ ਨਾਲ ਹਨਾ। ਹੁਣ ਅੱਗੇ ਪਿੱਛੇ ਤੇ ਯਾਦ ਰੱਖੀ, ਜਦ ਵੀ ਕਿਤੇ ਕੰਮ ਕਰਨਾ ਹੋਵੇ ਨਾ, ਬਸ ਤਾਂ ਕੁਝ ਨਹੀਂ ਕਰਨਾ, ਤਾਂ ਇੱਕ ਭਰ ਕੇ ਮੋਟਾ ਜਿਹਾ ਪੈਗ ਲਾ ਲੈਣਾ ਆ, ਮੁੜ ਕੇ ਫਿਰ ਭੰਬੀਰੀ ਵਾਂਗ ਘੁੰਮਦੀ ਫਿਰੀ ਜਾਏਗਾ, ਚਾਹੇ ਕੰਧਾਂ 'ਚ ਹੀ ਵੱਜੀ ਗਈ।
ਐ। ਹੂੰ, ਕੰਧਾਂ 'ਚ ਵਾਰ ਵੱਜ ਕੇ ਸਿਰ ਸੁਰ ਭੰਨ ਲਿਆ
ਇੱਕ ਵਾਰ ਕੱਪੜੇ ਧੋਤੇ, ਮੇਰੀ ਗੱਲ ਸੁਣ, ਸ਼ਾਮ ਤੱਕ ਕੱਪੜੇ ਧੋਈ ਗਈ, ਕੱਪੜੇ ਧੋਈ ਗਈ ਹਨਾ। ਜਿਵੇਂ ਨਹੀਂ ਨਹੀਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਕੱਪੜੇ ਧੋਤੇ ਸੁੱਕਣੇ ਪਾਈ, ਜਦ ਸੁੱਕ ਗਏ ਲਿਆ ਕੇ ਫਿਰ ਗਿੱਲੇ ਕਰਕੇ ਫਿਰ ਧੋਤੇ, ਫਿਰ ਦੁਬਾਰੇ ਸੁੱਕੇ।
ਸਾਰੇ ਤਾਰ ਤਾਰ ਕੇ, ਜਿੰਨੇ ਬੈਡਸ਼ੀਟਾਂ ਜਿਹੜੀ ਕੱਢ ਕੇ ਨਵੇਂ ਅਲਮਾਰੀ ਚੋਂ ਸਾਰੇ। ਨਾ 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 ਨਾ, ਜਿਹੜੇ ਕੱਪੜੇ ਉਹ ਧੋਤੇ ਉੱਪਰ ਪਾਈ, ਫਿਰ ਅਲਮਾਰੀਆਂ ਚੋਂ ਸਾਰੇ ਧੁੱਪੇ ਹੋਏ ਕੱਢ ਕੇ ਬੈਡਸ਼ੀਟਾਂ ਤਾਰ ਤਾਰ ਕੇ ਸਾਰੀਆਂ, ਫਿਰ ਧੋਈ ਗਈ ਧੋਈ ਗਈ ਧੋਈ ਗਈ, ਸੁੱਕਣੇ ਪਾਈ ਗਈ, ਬਸ ਸਾਰਾ ਦਿਨ ਕੱਪੜਿਆਂ 'ਤੇ ਲਾਤਾ ਫਿਰ।
ਹਾਂ ਹਾਂ ਹਾਂ, ਲੈ
ਆਹ ਕੰਮ ਕਰਨਾ ਇੱਕ ਦਿਨ ਬਸ।
ਐਸੇ ਫਿਰ ਤਾਂ ਤੂੰ ਐਂ ਕਰ, ਕੁਆਟਰ ਕਬੂਟਰ ਪੀ, ਇੱਕ ਇੱਕ ਪੈਗ ਗੱਲ ਕਿਆ ਬਣਨਾ।
ਨਾ ਇੱਕ ਮੈਂ ਮੈਂ ਤਾਂ ਇੱਕ ਪੈਗ ਦੀ ਮਾਰ ਆ।
ਇੱਕ ਪੈਗ ਬਹੁਤ ਹੈ ਨਾ। ਚੱਲ ਬਾ ਠੀਕ ਹੈ, ਹੁਣ ਅੱਗੇ ਤੇ ਪਤਾ ਲੱਗ ਗਿਆ, ਇਹ ਰਾਜ ਕਿਸੇ ਨੂੰ ਨਹੀਂ ਦੱਸਣਾ ਵੀ ਇੰਨਾ ਕੰਮ ਕਿਵੇਂ ਕਰਦੇ ਨੇ। ਫਿਰ ਨਜ਼ਰ ਵੀ ਮੈਂ ਕਿੰਨੇ ਕੁ ਵਾਲ ਕਟਾਵਾਂ, ਫਿਰ ਤੂੰ ਲੜੇਂਗੀ ਬਾਅਦ ਚ ਮੇਰੇ ਨਾਲ।
ਇੰਨੇ ਇੰਨੇ
ਪੱਕਾ ਨਾ?
ਬਸ ਇੰਨੇ ਇੰਨੇ ਕੁ ਕਟਾਇਓ।
ਤੂੰ ਅੱਜ ਦੇਖੀ ਜਦ ਮੈਂ ਆਣਾ ਨਾ।
ਜ਼ੁਲਫ ਬੜੀ ਸੋਹਣੀ ਲੱਗ ਰਹੀ ਹੈ, ਇਹਨੂੰ ਐਵੇਂ ਹੀ ਰੱਖਣਾ ਅੱਗੇ।
ਕਿੱਥੇ ਕਿਹੜੀ ਜ਼ੁਲਫ?
ਜਿਹੜੀ ਅੱਗੇ।
ਆਹਾ
ਹੂੰ ਤੁਸੀਂ ਕੁੜੀ ਹੋ?
ਸੱਚੀ ਅੱਜ ਮੈਂ ਵਾਲ ਕਟਾ ਦੇਣੇ ਯਾਰ, ਮੇਰਾ ਬੜਾ ਦਿਲ ਕਰ ਰਿਹਾ ਨਾ।
ਵਾਲ ਛੋਟੇ ਨਹੀਂ ਕਰਾਣੇ ਬਸ, ਤੂੰ ਪਹਿਲਾਂ ਕਹਿ ਤਾ ਨਾ।
ਉਹ ਯਾਰ ਤੂੰ ਪਾਗਲ ਹੈ ਯਾਰ, ਵਾਲ ਛੋਟੇ ਨਹੀਂ ਕਰਾਣੇ? ਕਿਉਂ ਨਹੀਂ ਕਰਾਣੇ ਛੋਟੇ?
ਜਲੂਸ ਨਾ ਕਢਾ ਕੇ ਆਇਓ।
ਲੈ ਜਲੂਸ ਨਾ ਕਢਾ ਲਿਓ, ਤੂੰ ਮੈਨੂੰ ਵਾਲ ਤੱਕ ਨਹੀਂ ਕਟਾਣ ਦਿੰਦੀ ਹੈ।
ਗਜਨੀ ਕੱਟ।
ਇਹ ਕਿਹੜੀ ਗੱਲਾਂ 'ਚੋਂ ਗੱਲ ਹੈ ਯਾਰ?
ਮੈਂ ਫਿਰ ਮੈਨੂੰ ਵੀ ਕਟ ਮੇਰੇ ਵੀ ਕਟਵਾ ਕੇ ਲਿਆ ਕੇ ਦਿਓ।
ਹੁਣ ਮੈਂ ਲੰਬੇ ਲੰਬੇ ਰੱਖ ਕੇ ਬੱਬੂ ਮਾਨ ਬਣ ਜਾ ਹੁਣ, ਐ ਕਰੇ ਬਾਬਾ ਬਣ ਜਾ ਹੁਣ ਮੈਂ, ਐ ਵਾਲਾ ਬਾਬਾ ਬਣ ਜਾ ਹੁਣ, ਦੇਖੀ ਕਿਆ ਬਣ ਗਿਆ।
ਮੇਰੇ ਵੀ ਕਟਵਾ ਦਿਓ ਫਿਰ। ਮੇਰੇ ਵੀ ਕਟਵਾ ਦਿਓ ਫਿਰ। ਨਹੀਂ,
ਤੇ ਯਾਰ ਗਰਮੀ ਬਹੁਤ ਹੈ, ਕਹਿਣਾ ਮਤਲਬ ਕਿਆ ਤੇਰੇ ਤਾਂ ਮੈਂ ਕੈਂਚੀ ਨਾਲ ਗੁੱਤੇ ਵੱਢ ਦੇਣੀ ਤੇਰੇ ਤਾਂ ਮੈਂ ਦੇਖੀ ਕਿਸੇ ਦਿਨ।
ਮੇਰੇ ਵੀ ਕਟਵਾ ਦਿਓ ਯਾਰ। ਮੇਰੇ ਵੀ ਕਟਵਾ ਦਿਓ।
ਉਹ ਲੈ ਤੇਰੇ ਵਾਲ ਘਰੇ ਵੱਡਾ ਮੈਨੂੰ ਆਉਂਦੇ ਨੇ।
ਨਾ ਬਸ, thank you.
ਇੱਕ ਵਾਰੀ ਤੈਨੂੰ ਗੱਲ ਦੱਸਾਂ ਬਾਈ, ਮੈਂ ਨਾ ਮੇਰੇ ਨਾ ਜੂੜਾ ਹੁੰਦਾ ਸੀ ਉਦੋਂ ਹੈ, ਤੇ ਜੂੜਾ ਹੁੰਦਾ ਸੀ, ਮੈਂ ਨਾ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਮੇਰਾ ਨਾ ਵੀ ਜੂੜਾ ਬਹੁਤ ਭਾਰੀ ਹੈ, ਵੀ ਮੰਮੀ ਮੈਂ ਕੀ ਕਰਾਂ ਹਨਾ।
ਗੰਜੀ
ਮੰਮੀ ਕਹਿੰਦੀ ਲੈ ਤੇਰੇ ਵਾਲ ਨਾ ਹਲਕੇ ਕਰਦਾ। ਤੇ ਬਾਈ ਹਲਕੇ ਕਰਨ ਲੱਗੇ ਤੇ ਮੈਨੂੰ ਪਤਾ ਕੀ ਹੋਇਆ, ਜਿਵੇਂ ਸਮਰਸੀਬਲ ਨਹੀਂ ਹੁੰਦੇ ਹਨਾ, ਸਮਰਸੀਬਲ ਮੋਟਰ ਚਲਾਈ, ਪੈਪ ਲਾ ਕੇ ਨਾ ਮੈਂ ਐ ਮੈਂ ਥੱਲੇ ਸਿਰ ਕਰਕੇ ਬਹਿ ਗਿਆ।
ਮੰਮੀ ਨੇ
ਮੇਰਾ ਜੂੜਾ ਨਾ ਇੰਨਾ ਮੋਟਾ ਜੂੜਾ ਹੁੰਦਾ ਸੀ, ਇੰਨਾ ਮੋਟਾ, ਉਹ ਐ ਪੂਰਾ ਜੂੜਾ ਹੁੰਦਾ ਸੀ ਮੇਰਾ।
ਫਿਰ ਵਾਲ ਐਵੇਂ ਪਾਣੀ ਚ ਰੋੜ ਤੇ।
ਸੁਣ ਤਾਂ ਸਹੀ, ਦੱਸਦਾ ਤੈਨੂੰ ਸਾਰੀ ਗੱਲ।
ਹੂੰ।
ਫਿਰ ਪਤਾ ਕੀ ਹੋਇਆ ਬਾਈ, ਮੰਮੀ ਨੇ ਨਾ ਉੱਪਰੋਂ ਐ ਮੋਟਰ ਚਲਾਈ, ਮੰਮੀ ਕਹਿੰਦੀ ਵੀ ਐ ਕੈਂਚੀ ਨਾਲ ਤਾਂ ਕੱਟੇ ਨਹੀਂ ਜਾਣੇ ਵਾਲ। ਫਿਰ ਮੈਂ ਕਿਹਾ ਕਿਵੇਂ ਕਰਾਂਗੇ? ਮੰਮੀ ਨੇ ਪਤਾ ਕੀ ਕਰਿਆ, ਮੰਮੀ ਨੇ ਨਾ ਇੰਨਾ ਪਤਾ ਨਹੀਂ ਸੀਗਾ, ਬਲੇਡ ਲਿਆ, ਬਲੇਡ ਲੈ ਕੇ ਨਾ ਐ ਪਾਣੀ ਉੱਪਰੋਂ ਐ ਪਾਈ ਗਏ ਮੰਮੀ, ਬਲੇਡ ਲੈ ਕੇ ਨਾ ਵਾਲ ਐ ਕਰਤਾ। ਉਹ ਭਾ ਸੌਰੀ ਸੌਰੀ ਗਾਲ ਨਿਕਲਣ ਲੱਗੀ ਸੀ। ਐਡਾ ਜੂੜਾ ਸੀ ਸਾਲੀ, ਇੰਨੀ ਕੁ ਟਿੰਡੀ ਬਣੀ। ਹੁਣ ਮੰਮੀ ਨੇ ਆਣ ਕੇ ਮੰਮੀ ਨੂੰ ਪੁੱਛੀ, ਇੰਨੀ ਕੁ ਟਿੰਡੀ ਰਹਿ ਗਈ। ਬਾਈ ਮੈਂ ਨਾ ਜਦ ਸਕੂਲ ਜਾਇਆ ਕਰਾਂ, ਸਕੂਲ ਜਾਂਦਾ ਸੀ ਉਦੋਂ ਮੈਂ ਦਸਵੀਂ 'ਚ ਵਾਲ ਕਟਾਏ ਸੀਗੇ ਬਾਈ, ਵਾਲ ਕਟਾਏ ਨਾ, ਹਾਂ ਜੂੜਾ ਇੰਨਾ ਕੁ ਰਹਿ ਗਿਆ। ਮੈਂ ਨਾ ਜੂੜੇ 'ਚ ਨਾ ਉਹ ਕਰਕੇ ਜਾਇਆ ਕਰਾਂ, ਇੰਨੀ ਕੁ ਜੂੜੀ ਹੋਇਆ ਕਰੇ, ਜੂੜੀ ਦੇ ਉੱਪਰ ਨਾ ਐਂ ਉਹ ਪ- ਪਟਕਾ ਲਪੇਟ ਕੇ ਛੋਟਾ ਜਿਹਾ ਉਹਨੂੰ ਐਡਾ ਜੂੜਾ ਕਰ ਲਿਆ ਕਰਾਂ। ਫਿਰ ਉਹ ਸਾਲਾ ਜਿਹਾ ਨਾ ਜਦੋਂ ਦੁਪਹਿਰ ਨੂੰ ਐਂ ਕਰੋ ਐ ਪਿਚਕ ਜਿਆ ਕਰੇ, ਟੈਟ ਕਰਕੇ ਬੰਨ੍ਹਦਾ ਯਾਰ। ਮੈਂ ਜੇ ਹੋਈ ਨਾ ਮੇਰੀ ਇੱਕ ਫੋਟੋ ਬਾਬੇ ਮੈਂ ਜ਼ਰੂਰ ਐਡ ਕਰੂੰਗਾ, ਤੁਸੀਂ ਮੇਰੀ ਫੋਟੋ ਜ਼ਰੂਰ ਦੇਖਿਓ। ਜਦੋਂ ਮੇਰੇ ਇੰਨਾ ਕੁ ਛੋਟਾ ਜਿਹਾ ਜੂੜਾ ਰਹਿ ਗਿਆ ਨਾ, ਤੇ ਉਸ ਟਾਈਮ ਨਾ ਮੇਰੇ ਮਤਲਬ ਹੋ ਗਈ ਸੀ ਯਾਰ ਚਿਕਨ ਬਾਕਸ, ਜਿਹਨੂੰ ਆਪਾਂ ਮਾਤਾ ਕਹਿ ਦਿੰਦੇ ਹਾਂ, ਤੇ ਨਾ ਮੇਰੇ ਸਿਰ 'ਚ ਨਾ ਕਾਫੀ ਸਾਰੇ ਦਾਣੇ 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 ਬੜੇ, ਮਤਲਬ ਕਹਿ ਨਹੀਂ ਜਾਂਦੇ ਯਾਰ ਜਿਵੇਂ ਉਹ ਬਣ ਜਾਂਦੀਆਂ ਨੇ ਗੱਠਾਂ ਜਿਹੀਆਂ ਕਹਿ ਦਿੰਦੇ ਨੇ, ਉਹ ਭੌਂ ਉਵੇਂ ਹੋ ਗਿਆ ਸੀਗਾ। ਤੇ ਫਿਰ ਮੈਂ ਨਾ ਫਿਰ ਡੈਡੀ ਨੂੰ ਤਾਂ ਮੈਂ ਕਿਹਾ ਨਹੀਂ, ਫਿਰ ਮੈਂ ਦਾਦਾ ਜੀ ਨੂੰ ਕਿਹਾ, ਮੈਂ ਕਿਹਾ ਐਂ ਕਰਕੇ ਨਾ ਮੈਂ ਵਾਲ ਕਟਾਣੇ ਆ, ਤੇ ਮੈਂ ਕਿਹਾ ਮੇਰੇ ਆਹ ਸਿਰ 'ਚ। ਫਿਰ ਦਾਦੇ ਨੇ ਵੀ ਦੇਖਿਆ ਕਿ ਹਾਂ ਸੱਚੀ ਹੋ ਗਿਆ ਸੀਗਾ। ਤੇ ਬਈ ਫਿਰ ਨਾ ਹਾਂ ਫਿਰ ਮੈਂ ਦਾਦਾ ਜੀ ਨੇ ਮੈਨੂੰ ਕਹਿੰਦੇ ਇੱਕ ਕਾਪੀ ਪੈਨ ਲਿਆ ਚੱਕ ਕੇ। ਬਈ ਮੈਂ ਕਾਪੀ ਪੈਨ ਲਿਆ ਚੱਕ ਕੇ, ਮਨ ਹੈ ਕਾਪੀ ਪੈਨ 'ਤੇ ਨਾ ਮੈਂ ਲਿਖਿਆ ਉਹ 'ਤੇ ਮੇਰੇ ਦਾਦੇ ਨੇ ਮੇਰੇ ਤੋਂ ਪਤਾ ਕੀ ਲਿਖਾਇਆ ਵੀ ਮੇਰਾ ਨਾਮ ਇਹ ਹੈ, ਮੇਰੇ ਡੈਡੀ ਦਾ ਨਾਮ ਇਹ ਹੈ, ਮੈਂ ਤੇ ਮੈਂ ਕਿਹਾ ਅੱਛਾ, ਮੇਰੀ ਉਮਰ ਇੰਨੀ ਹੈ, ਅੱਜ ਇੰਨੀ ਤਰੀਕ ਨੂੰ ਮੈਂ ਵਾਲ ਕਟਾ ਰਿਹਾ, ਮੇਰੇ ਸਿਰ 'ਚ ਆਹ ਕੁਛ ਹੋ ਗਿਆ, ਜਦੋਂ ਮੇਰੇ ਸਿਰ 'ਚ ਆਹ ਕੁਛ ਠੀਕ ਹੋ ਗਿਆ ਸਾਰਾ ਕੁਛ, ਵੀ ਮੈਂ ਫਿਰ ਦੁਬਾਰੇ ਵਾਲ ਰੱਖੂਗਾ।
ਤੇ ਨਾ ਸ਼ਾਇਦ ਮੈਨੂੰ ਪੱਕਾ ਨਹੀਂ ਪਤਾ, ਸ਼ਾਇਦ ਮੇਰੇ ਦਾਦੇ ਨੇ ਨਾ ਹਲੇ ਵੀ ਉਹ ਸਾਂਭ ਕੇ ਰੱਖਿਆ ਹੋਵੇ ਆਪਣੇ ਪਰਸ ਪੁਰਸ 'ਚ, ਮੈਨੂੰ ਪਤਾ ਨਹੀਂ। ਤੇ ਬਾਕੀ ਬਾਈ ਉਹ ਚੀਜ਼ ਨਾ ਹਾਂ ਫਿਰ ਮੈਂ ਲਿਖ ਕੇ ਦੇਤੀ ਵੀ ਮੈਂ ਇੰਨੇ ਦਿਨ ਮੇਰੇ ਸਿਰ 'ਤੇ ਸਾਰੀ ਫਿੰਮਣੀਆਂ ਫੁੰਮਣੀਆਂ, ਜੇ ਮਤਲਬ ਚਲੋ ਠੀਕ ਹੋ ਗਿਆ ਪ੍ਰੋਪਰ ਹਨਾ, ਫਿਰ ਮੈਂ ਵਾਲ ਰੱਖ ਲੂੰਗਾ। ਬਸ ਫਿਰ ਮੁੜ ਕੇ ਕਿਹਨੇ ਵਾਲ ਰੱਖਣੇ ਦੁਬਾਰਾ ਫਿਰ ਬਾਬੇ। ਨਹੀਂ ਵੈਸੇ ਯਾਰ ਸੀਰੀਅਸਲੀ ਮੈਂ ਉੱਦਾਂ ਵਾਲ ਨਹੀਂ ਕਟਾਣੇ ਸੀ ਤੇ ਮੈਨੂੰ ਮਤਲਬ ਮੈਂ ਇੱਦਾਂ ਨਹੀਂ ਸੀ ਕੇਸ ਤੋਂ ਮੈਂ ਕਦੇ ਵੀ ਉਹ ਕਰਦਾ ਹੁੰਦਾ ਸੀਗਾ। ਤੇ ਬਾਕੀ ਵਾਲ ਤਾਂ ਕਟਾਣੇ ਪੈ ਗਏ ਯਾਰ ਕਿਉਂਕਿ ਮੇਰੇ ਸਿਰ 'ਤੇ ਨਾ ਫਿੰਮਣੀ ਹੋ ਗਈ ਸੀ, ਤਾਂ ਕਰਕੇ ਮੈਨੂੰ ਵਾਲ ਕਟਾਣੇ ਪੈ ਗਏ ਬਾਈ। ਤੇ ਉਸ ਤੋਂ ਬਾਅਦ ਹਾਂ ਤੇ ਮੈਂ
ਪੱਗ ਤਾਂ ਹੁਣ ਵੀ ਬੰਨ ਪੱਗ ਤਾਂ ਹੁਣ ਵੀ ਬੰਨਦੇ ਨੇ, ਇਹ ਨਹੀਂ ਹੈਗਾ ਵੀ ਜੇ ਕਟਿੰਗ ਕਰਾਤੀ, ਜਿਹੜੇ ਮੁੰਡੇ ਕਟਿੰਗ ਕਰਾ ਕੇ ਪੱਗ ਨਹੀਂ ਬੰਨਦੇ, ਪਰ ਪੱਗ ਤਾਂ ਬੰਨਦੇ ਨੇ ਹੁਣ ਵੀ, ਮਤਲਬ ਚਾਹੇ ਕਟਿੰਗ ਵੀ ਹੈ, ਆਦਤ ਨਹੀਂ ਹੈਗੀ।
ਹਾਂ ਹਾਂ
ਕਈ ਵਾਰ ਕਾਹਲੀ ਜ਼ਰੂਰ ਹੁੰਦੀ ਹੈ, ਉਸ ਟਾਈਮ ਨਹੀਂ ਪੱਗ ਬੰਨੀ ਜਾਂਦੀ, ਜੇ ਇੱਕ ਘਰੇ ਰਹਿਣ ਕਰਕੇ ਨਹੀਂ ਬੰਨੀ ਜਾਂਦੀ, ਜਿਵੇਂ ਜੋਬ ਵਗੈਰਾ ਤੇ ਜਾਂਦੇ ਸੀਗੇ ਤਾਂ ਆਪਣਾ ਪੱਗ ਪੁੱਗ ਬੰਨ੍ਹ ਕੇ ਹੀ ਜਾਂਦੇ ਬਾਹਰ ਜਾਂਦੇ।
ਹਾਂ ਮੇਰੀ ਆਦਤ ਆ ਬਾਬੇ, ਮੈਂ ਕਿਤੇ ਵੀ ਮਤਲਬ ਜੇ ਮੈਨੂੰ ਪਤਾ ਹੋਵੇ ਨਾ ਜਿਵੇਂ ਮੇਰੇ ਕੋਲ ਟਾਈਮ ਹੈਗਾ ਹਨਾ ਕਿ ਮੈਂ ਕਿਤੇ ਜਾਣਾ ਹਨਾ, ਜੇ ਮੈਂ ਮਤਲਬ ਕਿਤੇ ਜਾਣਾ ਹਨਾ, ਫਿਰ ਮੈਂ ਮੇਰੇ ਕੋਲ ਟਾਈਮ ਹੈਗਾ ਤਾਂ ਫਿਰ ਮੈਂ ਜ਼ਰੂਰ ਪੱਗ ਬੰਨ੍ਹ ਲੈਂਦਾ ਹੁੰਦਾ, ਜਾਂ ਜ਼ਿਆਦਾਤਰ ਫਿਰ ਮੈਂ ਪਰਨਾ ਹੀ ਬੰਨ੍ਹ ਲੈਂਦਾ ਹੁੰਦਾ ਹਨਾ। ਮਤਲਬ ਮੇਰੀ ਆਦਤ ਆ ਮੈਂ ਨੰਗੇ ਸਿਰ ਬਹੁਤ, ਜੇ ਮੈਂ ਘਰੇ ਹੋਵਾਂ ਫਿਰ ਤਾਂ ਮੈਂ ਬੰਨ੍ਹਦਾ ਹੀ ਨਹੀਂ, ਕੋਈ ਚੱਕਰ ਨਹੀਂ, ਕਿਉਂ ਆਪਣੇ ਘਰੇ ਆ। ਜੇ ਕਿਤੇ ਮੈਂ ਬਾਹਰ ਅੰਦਰ ਕਿਤੇ ਕਿਤੇ ਜਾਣਾ ਹੋਵੇ ਰਿਸ਼ਤੇਦਾਰੀ, ਫਿਰ ਮੈਂ ਬੰਨ੍ਹ ਲੈਂਦਾ ਹੁੰਦਾ। ਮੈਨੂੰ ਪਤਾ ਚੀਜ਼ ਬਾਰੇ ਕਿ ਖੁਦ ਵੀ ਚੰਗਾ ਨਹੀਂ ਲੱਗਦਾ
ਲੋ ਮੇਰੀ ਕੰਨ ਖੋਲ ਕੇ ਤੁਸੀਂ ਕੰਨ ਖੋਲੋ ਚੰਗੀ ਤਰ੍ਹਾਂ, ਖੁੱਲ ਗਿਆ।
ਹੈ। ਹਾਂ ਸੁਣ ਨਹੀਂ ਰਿਹਾ ਹੈ।
ਇੱਕ ਗੱਲ ਸੁਣ ਲਓ ਮੇਰੀ, ਕੰਨ ਖੋਲ, ਜੇ ਵਾਲ ਹੋ ਗਏ ਛੋਟੇ ਘਰ ਨਹੀਂ ਮੈਂ ਵੜਦੀ।
ਹਾਂ ਬੋਲ।
ਹੁਣ ਸੋ
ਆਈ ਉੱਤੇ ਆਇਆ ਜੱਟ ਕੋਬਰੇ ਨੂੰ ਡੰਗ ਜੇ।
ਡੰਗਾਵਾਂ
ਯਾਰ ਚੰਗਾ ਬੰਦ ਕਰ ਕੈਮਰਾ ਕੁਮਰਾ, ਮੈਨੂੰ ਜਾਣ ਦੇ। ਮੈਂ ਅੱਜ ਸੋਹਣਾ ਜਿਹਾ ਮੁੰਡਾ ਬਣ ਕੇ ਆਉਣਾ, ਅੱਜ ਮੈਂ ਕੁਵਾਰਿਆਂ ਵਾਲਾ ਮੁੰਡਾ ਬਣ ਕੇ।
ਬਣਾਵਾਂ, ਅੱਖਾਂ ਜਿਹੀਆਂ ਨਾ ਕੱਢੋ ਤੁਸੀਂ।
ਜ਼ਿੰਦਗੀ ਹੈ ਮੇਰੀ ਜਿੱਦਾਂ ਮਰਜ਼ੀ ਜਿਉ ਮੈਂ।
ਅੱਛੇ
ਯੈਸ, ਜ਼ਿੰਦਗੀ ਹੈ ਮੇਰੀ ਜਿੱਦਾਂ ਮਰਜ਼ੀ।
ਸਿੰਗਰ ਬਣਾ ਲਵਾਵਾਂ ਖਾੜਾ ਮੈਂ ਤੁਹਾਡਾ
ਲਵਾ ਦੇ, ਬੁੱਕ ਕਰਾ ਦੇ।
ਕਿੱਥੇ ਰਾਮਲੀਲਾ 'ਚ ਬੁੱਕ ਕਰਾ ਦਾਂ ਖਾੜਾ।
ਤੇ ਠੀਕ ਆ ਬਾਬੇ, ਮੈਂ ਚੱਲਿਆ ਯਾਰ ਕਟਿੰਗ ਕਰਾਉਣ। ਪਰਮੀਤ ਮੰਨੀ ਦੀ ਹੁੰਦੀ ਆ ਗੱਲ, ਮੈਂ ਨਾ ਬਹੁਤ ਟਾਈਮ ਹੋ ਗਿਆ, ਅੱਜ ਮੈਂ ਨਾ ਦੇਖੀ ਮ- ਉਹ ਕਰਾ ਕੇ ਆਉਂਗਾ, ਉਹਨਾਂ ਕੋਲ ਇੱਕ ਮਸ਼ੀਨ ਜਿਹੀ ਹੁੰਦੀ ਆ, ਝਰਰ ਮਸਾਜ ਮਸੂਜ ਕਰਾ ਕੇ ਚੰਗੀ ਤਰ੍ਹਾਂ ਐਨ।
ਕਿੰਨੇ ਟਾਈਮ 'ਚ ਮੁੜੋਗੇ?
ਘੰਟਾ ਡੇਢ ਘੰਟਾ ਤਾਂ ਲਾਉਂਗਾ,
ਘੰਟਾ ਡੇਢ ਘੰਟਾ ਨਹੀਂ, ਬਸ ਅੱਧੇ ਘੰਟੇ 'ਚ ਮੁੜਨੇ ਚਾਹੀਦੇ।
ਪੌਣੇ ਗਿਆਰਾਂ ਹੋ ਗਏ, ਦੋ ਢਾਈ ਤਾਂ ਮੈਨੂੰ ਪੱਕਾ ਵੱਜ ਜਾਣੇ, ਕਿਉਂ ਫਿਰ ਮੈਂ ਟਸ਼ਨ ਮਸ਼ਨ ਸਭ ਕਰਾ ਕੇ ਆਉਂਗਾ ਅੱਜ ਆਪਣਾ ਟਸ਼ਨ ਮਸ਼ਨ।
ਸਭ ਦੋ ਢਾਈ ਢੂਈ ਨਹੀਂ ਵੱਜਣੇ ਚਾਹੀਦੇ, ਢਾਈ ਢੂਈ ਨਹੀਂ। ਹਾਲੇ ਕਿੰਨਾ ਟਾਈਮ ਹੋਇਆ?
ਪੌਣੇ ਗਿਆਰਾਂ।
ਪੌਣੇ ਗਿਆਰਾਂ।
ਹਾਂ
ਬਸ ਤੁਸੀਂ ਸਵਾ ਗਿਆਰਾਂ ਜਾਂ ਸਾਢੇ ਗਿਆਰਾਂ ਵਜੇ ਤੱਕ ਆ ਜਿਓ, ਪੌਣਾ ਘੰਟੇ 'ਚ ਮੁੜ ਆਇਓ।
ਤੇਰੇ ਦਿਮਾਗ 'ਮਾ ਫਰਕ ਹੈ, ਜਾਂਦੇ ਕਿਤੇ ਉਹ ਮੇਰੇ ਵਾਸਤੇ ਬੈਠਾ ਵੀ ਆ ਜਾ ਬੈਠ ਕੱਪੜਾ ਲਾਉਂਦੇ ਕਿਤੇ ਬਾਤਾਂ ਕਰ ਰਹੀ ਹੈ ਯਾਰ। ਚੱਲ ਠੀਕ ਹੈ, ਮੈਨੂੰ ਮਾੜੇ ਜਿਹੇ ਪੈਸੇ ਦੇ ਕੱਢ ਕੇ ਨਾਲੇ ਚੱਲੀਏ ਫਿਰ।
ਦੇ ਉਹ ਉਹ ਵੀਡੀਓ ਦੇਖੀ ਹੈ? ਹੈਲੋ, ਇੱਕ ਨਾ ਬੰਦਾ ਦਾਰੂ ਪੀਤੀ ਹੁੰਦੀ ਆ, ਆਪਣੀ ਘਰ ਵਾਲੀ ਨੂੰ ਕਹਿੰਦਾ ਕਹਿੰਦਾ ਰੋਟੀ ਲੈ ਕੇ ਆ। ਕਹਿੰਦੀ ਲਿਆਉਣੀ ਆ। ਰੋਟੀ ਲੈ ਕੇ ਆ। ਉਹ ਕਹਿੰਦੀ ਲਿਆਉਣੀ ਆ। ਫਿਰ ਕੀ ਕਹਿੰਦਾ, ਮੇਰੇ ਸਾਲੇ ਦੀ ਆ, ਤੈਨੂੰ ਸੁਣਦਾ ਨਹੀਂ, ਰੋਟੀ ਲੈ ਕੇ ਆ। ਉਹ ਬਾਈ ਉਹਨੂੰ ਇੰਨਾ ਕੁੱਟਦੀ ਆ ਨਾ ਫਿਰ ਉਹ ਇਤਨਾ ਮਾਰ।
ਤੁਹਾਡੀ ਵੀ ਹੋਣੀ ਆ, ਬਸ ਉਵੇਂ ਹੀ ਕਟਾਈ ਹੋਣੀ ਹੈ ਜਿਵੇਂ ਉਹਦੀ ਹੁੰਦੀ ਸੀ ਭਾਈ ਦੀ।
ਤੇਰੇ ਤਾਂ ਚਟਾਕੇ ਪੈਣੇ ਵਾਲੇ ਰਫੜਾ।
ਦੇਖਿਓ,
ਚੱਲ ਅੱਜ ਤੇਰੀ ਵੀ ਕਟਿੰਗ ਕਰਾ ਲਿਆਉਂਗਾ, ਚੱਲ।
ਚਲੋ ਏਡੇ ਏਡੇ ਵਾਲ ਕਰਾ ਦਿਓ ਮੇਰੇ ਵੀ।
ਨਹੀਂ ਨਹੀਂ ਮਜ਼ਾਕ। ਓਏ ਇੰਨੇ ਪੈਸੇ ਮੈਂ ਤਾਂ ਮੇਰੀ ਕੱਲੀ ਮਸਾਜ ਹੀ ਹੋਣੀ ਸਿਰ ਕੀ। ਉਹ ਦੇ ਦੇ ਯਾਰ, ਉੱਧਰ ਕੱਢ ਕੇ ਦੇ ਦੇ ਅੰਦਰ।
ਬਹੁਤ ਨੇ ਪੈਸੇ, ਇੰਨੇ ਨਹੀਂ ਲਾਈ ਦੇ ਹੁੰਦੇ
ਮੇਰੀ ਗੱਲ ਸੁਣ, ਦੋ ਸੌ ਰੁਪਏ ਮੈਂ ਕਿਹੜੀ ਕਟਿੰਗ ਹੋ ਅੱਜ ਕੇ ਟਾਈਮ ਹੈ? ਤੇਰੇ ਤਾਂ ਦਿਮਾਗ ਫਰਕ ਹੈ, ਦੋ ਸੌ ਰੁਪਏ ਲੈ ਜਾਓ ਬਸ ਕਰੀ। ਐ ਹੋਏਗਾ ਨਾ ਦੋ ਸੌ ਰੁਪਏ ਮੈਂ ਕਟਿੰਗ?
ਯਾਰ। ਡੇਢ ਸੌ ਰੁਪਏ ਦੇ ਤਾਂ ਐਡੇ ਲੰਮੇ ਵਾਲਾਂ ਦੇ ਡਿਜ਼ਾਈਨ ਬਣਾ ਦਿੰਦੇ ਨੇ ਉਹ।
ਉਹ ਮੁੰਡਿਆਂ ਕੇ ਨਹੀਂ ਬਣਦੇ, ਸੌ ਤਰ੍ਹਾਂ ਕੇ ਟੇਸ਼ਨ ਮਿਸ਼ਨ ਕਰਨੇ ਪੈਂਦੇ ਨੇ। ਹਾਲੇ ਪੰਜਾਹ ਰੁਪਏ ਤਾਂ ਉਹਨੇ ਵਾਸ਼ ਕਰਨੀ ਪਹਿਲਾਂ, ਚੰਗੀ ਤਰ੍ਹਾਂ ਵਾਸ਼ ਕਰੂਗਾ।
ਉਹ ਬਸ ਬਸ ਘਰੇ ਹੀ ਧੋ ਜੋ ਸ਼ੈਂਪੂ ਲਾ ਕੇ,
ਯਾਰ ਕਿਆ ਹੈ ਜੀ ਯਾਰ, ਬੰਦੇ ਪੱਲੇ ਪੈ ਗਏ ਯਾਰ। ਇਹ ਇਹ ਕਿੱਥੇ ਦੇ ਆਏ ਯਾਰ ਮੈਂ ਯਾਰ?
ਘਰੇ ਧੋ ਜੋ। ਇੰਨਾ ਕੁ ਸ਼ੈਂਪੂ ਲੱਗਣਾ, ਇਹਨੇ ਪੰਜਾਹ ਰੁਪਏ ਲੈ ਲੈਣੇ ਨੇ, ਦੋ ਰੁਪਏ ਦੀ ਪੁੜੀ ਲਾਣੀ ਹੈ।
ਸ਼ੈਂਪੂ ਘਰਾਂ ਤੇ ਲੈ ਜਾ, ਸ਼ੈਂਪੂ ਘਰਾਂ ਤੇ ਲੈ ਜਾ ਵੀ ਜਿੰਨਾ ਡੋਲ ਦੇ ਸਾਰੀ।
ਬੋਤਲ ਲੈ ਜਾਓ ਘਰੋਂ। ਉਹਨੂੰ ਵੀ ਉਹਨੂੰ ਵੀ ਉਹਨੂੰ ਵੀ ਕਿਲੋ ਕੁ ਲਾ ਕੇ ਚੰਗਾ ਧੋ ਲੈ, ਮੇਰਾ ਸ਼ੈਂਪੂ ਲਾ ਲੈ, ਦੋ ਚਾਰ ਗਾਹਕਾਂ ਦੇ ਹੋਰ ਦੇ ਲਾ ਲਈ ਜਾਏ, ਬੋਤਲ ਲੈ ਜਾਓ।
ਪ- ਪਤਾ ਕਿਆ ਮੈਂ ਤੈਨੂੰ ਗੱਲ ਦੱਸਾਂ, ਪਹਿਲਾਂ ਉਹ ਕਰਦੇ ਨੇ ਸਿਰ ਵਾਸ਼, ਵਾਸ਼ ਕਰਨ ਤੋਂ ਬਾਅਦ ਫਿਰ ਉਹਨੂੰ ਡਰਾਇਰ ਮਾਰ ਕੇ ਸੁਕਾਉਂਦੇ ਨੇ, ਫਿਰ ਕਟਿੰਗ ਕਰਦੇ ਨੇ।
ਮੇਰੀ ਸੁਣ ਗੱਲ, ਧੋ ਦਿੰਨੀ ਆ ਮੈਂ, ਫਿਰ ਡਰਾਇਰ ਨਾਲ ਸੁਕਾ ਵੀ ਦਿੰਨੀ ਆ, ਡਰਾਇਰ ਵੀ ਹੈਗਾ ਮੇਰੇ ਕੋਲ। ਬਸ ਤੁਸੀਂ ਉਹਨੂੰ ਕਹੋ ਵੀ ਕੱਟ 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 ਦੇ, ਬਸ ਪੰਜਾਹ ਰੁਪਏ ਲੈਣਗੇ ਫਿਰ।
ਯਾਰ ਨਜ਼ਾਰਾ ਜਿਹਾ ਨਹੀਂ ਆਉਂਦਾ ਜਿਹੜਾ ਉਹ ਐ ਜਦੋਂ ਕਰਦੇ ਨੇ ਨਾ, ਪੂਰਾ ਸਵਾਦ ਆਉਂਦਾ ਸਿਰ ਤੇ। ਯਾਰ ਬਾਬੇ ਦਾ ਦਿਮਾਗ ਖਰਾਬ ਹੈ ਯਾਰ, ਦੱਸ ਕਿਹੋ ਜਿਹੀਆਂ ਗੱਲਾਂ ਕਰ ਰਹੀ ਮੇਰੇ ਗੱਲ। ਹੁਣ ਮੀਤ ਕਿਆ ਯਾਰ, ਫਿਰ ਐਂ ਕਰਦਾ, ਇੱਕ ਸਭ ਤੋਂ ਵਧੀਆ ਆਈਡੀਆ ਦੱਸਾਂ, ਉਹ ਜਿਹੜੇ ਦਰਖਤਾਂ ਥੱਲੇ ਨਹੀਂ ਬੈਠੇ ਹੁੰਦੇ,
ਉਹਦੇ ਤੇ ਹੀ ਕਟਾਓ, ਬਸ ਹੋਣੇ ਆ ਜਿਹੜੇ ਸ਼ੀਸ਼ਾ ਟੰਗੀ ਹੁੰਦਾ ਦਰਖਤ ਤੇ ਸ਼ੀਸ਼ਾ ਟੰਗਿਆ ਹੁੰਦਾ ਨਾ।
ਉਹ ਕਟਾਇਆ ਵਾ ਯਾਰ। ਮੇਰਾ ਇੰਨਾ ਸਟੈਂਡਰਡ ਗਿਰ ਗਿਆ ਹੁਣ ਮੈਂ ਉੱਥੇ ਦਿਮਾਗ ਕਟਾਵਾਂ ਯਾਰ।
ਕਿਉਂ, ਵਾਲ ਹੀ ਕਟਾਣੇ ਨੇ
ਫਿਰ ਚੱਲ ਤੇਰੇ ਮੈਂ ਤੇਰੇ ਵੀ ਉੱਥੇ ਹੀ ਕਟਵਾ ਦੇਵਾਂ ਚੱਲ।
ਨਾ? ਮੈਂ ਨਹੀਂ ਕਟਾਣੇ ਉੱਥੋਂ, ਮੈਂ ਦੇਖੂੰਗੀ ਹਲੇ, ਸੋਚੂੰਗੀ ਕਟਾਣੇ
ਆਪਣੇ ਤਾਂ ਤੂੰ ਬੜੀ ਛੇਤੀ ਕਹੇਂਗੀ ਮੈਨੂੰ, ਛੇਤੀ ਕਰ ਪਟਿਆਲੇ ਲੈ ਚੱਲ।
ਜਾਊਂਗੀ ਉਹ ਤਾਂ ਜਾਣਾ।
ਹਾਂ ਹਾਂ, ਆਪਣੀ ਵਾਰੀ ਤਾਂ ਬਹੁਤ ਤੈਨੂੰ ਪਤਾ। ਚੱਲ ਠੀਕ ਹੈ, ਚੰਗਾ ਮੈਂ ਕਰਾਇਆ ਕੱਢ ਕੇ।
ਜਾਓ ਜਾਓ, ਚਲੋ ਛੇਤੀ ਟਾਈਮ ਨਾਲ ਮੁੜੇ ਆਇਓ। ਤੁਸੀਂ ਤਾਂ ਬਹਾਨੇ ਬਣਾ ਰਹੇ ਹੋ ਲੇਟ ਲੇਟ ਜਾਣ ਦੇ ਜਾਣਗੇ।
ਆਈ ਉੱਤੇ ਆਇਆ ਜੱਟ ਕੋਬਰੇ ਨੂੰ ਡੰਗ ਜੇ, ਕਿਹਦੀ ਹੈ ਮਜਾਲ ਜਿਹੜਾ ਮੂਹਰੇ ਸਾਡੇ ਖੰਘ ਜੇ।
ਹੰਗਾਮਾ, ਛੇਤੀ ਚੱਲੋ ਇੱਕ ਮਿੰਟ ਤੋਂ ਪਹਿਲਾਂ।
ਚੱਲ ਜਾ ਅੰਦਰ, ਆ ਰਿਹਾ ਮੈਂ।
ਮੈਂ ਕਰ ਰਹੀ ਹਾਂ ਸੂਟ ਕਟਿੰਗ। ਲਾਈਨਿੰਗ ਵਾਲਾ ਸੂਟ ਸੀਗਾ, ਪਹਿਲਾਂ ਮੈਂ ਲਾਈਨਿੰਗ ਕੱਟ ਕੀਤੀ ਹੈ, ਫਿਰ ਹੁਣ ਇਹਨੂੰ ਕੱਟ ਕਰੂੰਗੀ।
ਤੇ ਸਨੀ ਬਸ ਸ਼ਾਇਦ ਆ ਹੀ ਜਾਣ, ਫੋਨ ਤਾਂ ਆਇਆ ਸੀ, ਕਹਿੰਦੇ ਬਸ ਮੈਂ ਆਉਣ ਵਾਲਾ। ਦੇਖੋ ਕਦੋਂ ਤੱਕ ਆਉਂਦੇ ਨੇ, ਕਹਿੰਦੇ ਕੁਛ ਨਹੀਂ, ਕਰਦੇ ਕੁਛ ਨਹੀਂ। ਬਾਕੀ ਜਦੋਂ ਸਨੀ ਆਉਂਦੇ ਨੇ ਮੈਂ ਕੰਟੀਨਿਊ ਕਰੂੰਗੀ ਵਲੌਗ। ਉਨੀ ਦੇਰ ਮੈਂ ਕਰ ਲਾਂ ਆਪਣੀ ਕਟਿੰਗ ਤੇ ਫਿਰ ਤੁਹਾਨੂੰ ਮਿਲਦੇ ਹਾਂ। ਉਸ ਤੋਂ ਬਾਅਦ ਮੈਂ ਕਰਨਾ ਇਹ ਸੂਟ ਸਟਿਚ, ਦੀ ਸਲਵਾਰ ਬਣਾਤੀ ਸੀਗੀ ਤੇ ਇਹਦੀ ਰੀਲ ਵੀ ਮੈਂ ਪਾਉਂਗੀ ਇਹ ਵਾਲੇ ਸੂਟ ਦੀ, ਕਿਸੇ ਦਾ ਸੀਗਾ ਜਸਟ, ਜਿਵੇਂ ਸਟਿਚਿੰਗ ਵਗੈਰਾ ਕਰਦੀ ਹਾਂ, ਤੇ ਇਹਦੀ ਰੀਲ ਵੀ ਪਾ ਦੂੰਗੀ ਤੇ ਜਿਹੜੇ ਆਪਣੇ ਸਟਿਚ ਕੀਤੇ ਨੇ ਉਹਨਾਂ ਦੀ ਵੀ ਪਾ ਦੂੰਗੀ। ਤੇ ਫਿਰ ਤੁਹਾਨੂੰ ਮਿਲਦੇ ਆ ਅੱਗੇ ਜਾ ਕੇ ਵਲੌਗ 'ਚ। ਸਨੀ ਵੀ ਬਸ ਆ ਜਾਂਦੇ ਨੇ, ਜਦੋਂ ਵੀ ਆਉਣਗੇ ਮੈਂ ਤੁਹਾਨੂੰ ਦੱਸੂੰਗੀ। ਤੇ ਮਿਲਦੇ ਆ ਆਪਾਂ ਅੱਗੇ। ਆ ਰਹੀ ਆ, ਰੁਕੋ। ਕਿਵੇਂ ਖੜਕਾਉਂਦੇ ਨੇ ਦਰਵਾਜ਼ਾ। Welcome
Smart boy.
welcome smart boy. Cutting ਕਟਿੰਗ ਵਾਲੇ ਭਈਆ, ਇੱਕ ਮਿੰਟ ਚੈੱਕ ਕਰਨ ਦੋ, ਫਿਰ ਵਾੜਾਂਗੀ ਨਾ, ਫਿਰ ਮੈਂ ਤੁਹਾਨੂੰ ਬਾਹਰ ਕੱਢਣਾ ਹੋਏ।
ਠੀਕ ਹੈ ਨਾ ਵਾਲ ਹੁਣ
ਇਹ ਤਾਂ ਵਾਲ ਜ਼ਿਆਦਾ ਛੋਟੇ ਕਰਾਤੇ।
ਨਹੀਂ ਕਰਾਏ ਯਾਰ, ਉੱਪਰੋਂ ਉਹ ਉੱਪਰੋਂ ਤਾਂ ਆ ਜਾਣੇ ਆ।
ਬਾਹਰ ਚਲੋ, ਗੈਟ ਆਊਟ।
ਆਪਣੀ ਗੱਲ ਸਾਈਡਾਂ ਦੀ ਹੋਈ ਸੀ, ਸਾਈਡਾਂ ਦੇਖ ਲੈ, ਸਾਈਡਾਂ ਦੇਖ ਲੈ।
ਨਹੀਂ, ਇੱਕ ਮਿੰਟ ਚੈੱਕ ਕਰੋ।
ਨਹੀਂ ਕਟਾਏ ਜ਼ਿਆਦਾ, ਨਹੀਂ ਕਟਾਏ, ਠੀਕ ਹੈ।
ਨਹੀਂ, ਬਸ ਠੀਕ ਹੈ, ਫਾਈਨ। ਇਹਨਾਂ ਨੇ ਮੇਰੀ ਮੰਨ ਲਈ ਗੱਲ, ਇਹਨਾਂ ਨੇ ਮੇਰੀ ਮੰਨ ਲਈ ਗੱਲ, ਘਰੋਂ ਬਾਹਰ ਨਹੀਂ ਨਿਕਲਣਾ ਸੀ, ਇਸ ਕਰਕੇ ਇਹਨਾਂ ਨੂੰ ਡਰ ਸੀਗਾ, ਡਰ ਸੀ ਤਾਂ ਕਰਕੇ ਵਾਲ ਸਹੀ ਕਟਾ ਕੇ ਆਏ ਨੇ।
ਇੱਕ ਸਰਪ੍ਰਾਈਜ਼, ਇੱਕ ਸਰਪ੍ਰਾਈਜ਼ ਹੈ। ਚੱਲ ਇੱਕ ਸਰ ਡੱਡ ਤੇਰਾ ਡਰ
ਦੇਖਿਆ ਫਿਰ ਕਿੰਨਾ ਡਰਦਾ ਮੇਰਾ ਘਰ ਵਾਲਾ, ਦੇਖਿਆ ਫਿਰ ਐਂ ਡਰਾ ਕੇ ਰੱਖਣਾ ਤੁਸੀਂ ਸਾਰੀਆਂ ਕੁੜੀਆਂ ਨੇ ਆਪਣੇ ਆਪਣੇ ਘਰ ਵਾਲਿਆਂ ਨੂੰ।
ਚਪੇ
ਆ ਲਓ ਜੀ, ਮੇਰਾ ਘਰ ਵਾਲਾ ਆ ਗਿਆ ਕਟਾ ਕੇ ਆਪਣੀ ਬੋਦੀਆਂ।
ਚਪੇੜਾ ਨਾ ਖਾ ਲਈ। ਸਰਪ੍ਰਾਈਜ਼,
ਇਹ
ਮੈਂ ਲੋਟਰੀ ਪਾ ਗਿਆ ਪਹਿਲੀ ਵਾਰ ਬਾਬਿਓ, ਜ਼ਿੰਦਗੀ 'ਚ ਪਹਿਲੀ ਵਾਰ। ਮੈਂ ਕਦੇ ਬਲੀਵ ਨਹੀਂ ਕਰਦਾ ਮਤਲਬ ਇਹ ਗੱਲਾਂ ਤੇ, ਤੇ ਪਹਿਲੀ ਪਹਿਲੀ ਵਾਰ ਮੈਂ ਲੋਟਰੀ ਪਾਈ ਆ।
ਚਲੋ ਦੇਖਤੇ हैं ਬਾਬਾ ਜੀ।
ਮਤਲਬ ਅਸੀਂ ਅੱਗੇ ਕਦੇ ਨਹੀਂ, ਮੈਂ ਅਸੀਂ ਕੀ ਇਹ ਆ ਨੰਬਰ ਆ, ਮੈਂ ਲਿਆ ਨੰਬਰ ਮੇਰਾ, ਵੈਸੇ ਮੇਰਾ ਲੱਕੀ ਨੰਬਰ ਆ, ਮੈਂ ਉੱਦਾਂ ਹੀ ਮੈਨੂੰ ਇਕਤਾਲੀ ਪਸੰਦ ਆ, ਤਾਂ ਕਰਕੇ ਮੈਂ ਇਕਤਾਲੀ ਨੰਬਰ ਲਿਆ।
ਇਹਦਾ ਨੰਬਰ ਕਿਹੜਾ ਹੁੰਦਾ?
ਇਹ ਨਿਕਲਣਾ, ਹਾਂ ਹਾਂ ਇਕਤਾਲੀ, ਠੀਕ ਹੈ।
ਚਾਰ ਛੇ ਅੱਠ ਦੋ ਚਾਰ ਇੱਕ ਚਾਰ ਇੱਕ। ਹਾਂਜੀ,
ਤੇ ਇਹ ਆਪਣਾ ਮਤਲਬ ਇੱਕ ਤਰੀਕ ਨੂੰ ਰਾਤ ਨੂੰ ਅੱਠ ਵਜੇ ਨਿਕਲਣਾ ਹੈ ਤੇ ਆਨਲਾਈਨ ਆਪਾਂ ਚੈੱਕ ਕਰ ਸਕਦੇ ਹਾਂ ਇਹਨੂੰ ਸਾਰਾ ਕੁਝ, ਠੀਕ ਆ। ਤੇ ਉਸ ਤੋਂ ਬਾਅਦ ਫਿਰ ਇਹ ਆਪਾਂ ਨੂੰ ਬਾਕੀ ਫੋਨ ਫੋਨ ਵੀ ਕਰਨਗੇ। ਬਾਕੀ ਰੱਬ ਰਾਖਾ, ਮੈਂ ਤਾਂ ਕਦੇ ਬਲੀਵ ਕਰਦਾ ਨਹੀਂ, ਫਸਟ ਟਾਈਮ ਮੈਂ ਇਹ ਲੋਟਰੀ ਪਾਈ ਆ।
ਫਸਟ ਇਨਾਮ ਕਿਹੜਾ?
ਬਾਬੇ ਉਹ ਸਾਡੇ ਕੋਲ ਆਉਣ ਵਾਲਾ ਪੂਰਾ ਡੇਢ ਕਰੋੜ ਰੁਪਇਆ, ਤੁਸੀਂ ਬਲੀਵ ਕਰਿਓ, ਡੇਢ ਕਰੋੜ।
ਹੋਰ ਹੋਰ ਅਸੀਂ ਰੱਖ ਆਪਾਂ ਰੱਖਣਾ ਕਿੱਥੇ ਆ ਫਿਰ? ਟੈਚੀ ਲੈ ਲਈਏ ਇੱਕ ਤਰ੍ਹਾਂ।
ਟੋਆ ਵਟਾਂਗੇ। ਤੇ ਬਾਕੀ ਬਾਬੇ ਦੇਖੀ ਲੈ, ਫੜ ਚੱਕ ਡੇਢ ਕਰੋੜ।
ਲਿਆਓ ਲਿਆਓ, ਘਰ ਮੇਰੇ ਸਾਹਮਣਾ ਡੇਢ ਕਰੋੜ ਨੂੰ।
ਇੱਧਰ ਆ, ਗੱਲ ਸੁਣ, ਉਰੇ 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 ਤਾਂ। ਡੇਢ ਕਰੋੜ ਨੂੰ ਨਾ ਲੁਕੋ ਕੇ ਰੱਖੀ, ਮੇਰੀ ਗੱਲ ਸੁਣ, ਕਿਸੇ ਨੂੰ ਪਤਾ ਨਾ ਲੱਗ ਜੇ, ਖਾਸ ਕਰਕੇ ਰਿਸ਼ਤੇਦਾਰਾਂ ਨੂੰ।
ਥਰਡ ਪ੍ਰਾਈਜ਼ ਪੰਜ
ਇਹ ਰਿਸ਼ਤੇਦਾਰਾਂ ਨੇ ਪੈਸੇ ਮੰਗਣ ਲੱਗ ਜਾਣੇ ਨੇ।
ਦਸ ਦਸ ਲੱਖ।
ਆਪਾਂ ਪਾਈਏ ਡੇਢ ਡੇਢ ਕਰੋੜ।
ਫਸਟ ਪ੍ਰਾਈਜ਼ ਡੇਢ ਕਰੋੜ, ਸੈਕਿੰਡ ਪ੍ਰਾਈਜ਼ ਦਸ ਲੱਖ, ਥਰਡ ਬਸ ਪੰਜ ਕੁ ਲੱਖ ਬਹੁਤ ਹੈ ਮੈਨੂੰ ਤਾਂ।
ਹਾਂ, ਦਸ। ਉਹ ਯਾਰ ਤੇਰੀ ਰਹਿ ਗਈ ਛੋਟੀ ਸੋਚ ਉਹੀ, ਤੇਰੀ ਤਾਂ ਸੋਚ ਹੀ ਬਹੁਤ ਛੋਟੀ ਹੈ ਮਨਵੀਤ।
ਕਰੋੜ ਦਾ ਮੈਂ ਕੀ ਕਰਾਂਗੀ ਯਾਰ, ਨੀਂਦ ਵੀ ਨਹੀਂ ਆਣੀ ਕਰਨੀ ਰਾਤ ਨੂੰ।
ਆਪਾਂ ਨੂੰ ਡੇਢ ਨਾ ਆਵੇ, ਡੇਢ ਕਰੋੜ ਚਾਹੀਦਾ ਆਪਾਂ ਨੂੰ, ਡੇਢ ਕਰੋੜ।
ਆਪਾਂ ਬੈੱਡ ਤੇ ਵਿਛਾ ਕੇ ਆਲੇ ਦੁਆਲੇ ਬੈਠ ਜਾ ਕਰਾਂਗੇ ਦੋਨੇ ਜਣੇ ਰੱਖ ਕੇ।
ਹਾਂ, ਚੱਕ, ਤੈਨੂੰ ਡੇਢ ਕਰੋੜ ਰੁਪਏ ਦੇਤਾ ਅੱਜ, ਠੀਕ ਹੈ? ਹਾਂ ਹਾਂ, ਉਰੇ ਇਹ ਗੱਲ ਸੁਣਨ ਵਾਲੇ, ਇਹ ਡੇਢ ਕਰੋੜ ਬਾਰੇ ਨਾ ਮੇਰੀ ਸੁਣ ਲੈ ਗੱਲ, ਕਿਸੇ ਨੂੰ ਪਤਾ ਨਾ ਲੱਗ ਜੇ, ਠੀਕ ਹੈ? ਮੰਮੀ ਉਹਨਾਂ ਨੂੰ ਵੀ ਨਹੀਂ ਦੱਸਣਾ। ਇਹ ਡੇਢ ਕਰੋੜ ਆਪਾਂ ਲੁਕੋ ਕੇ ਰੱਖਣਾ ਤਿਜੋਰੀ 'ਚ।
ਠੀਕ ਹੈ, ਤਿਜੋਰੀ 'ਚ ਲੋਕਰ 'ਚ ਸਾਂਭ ਦਿੰਦੇ ਆ।
ਹਾਂ, ਠੀਕ ਹੈ। ਬਾਕੀ ਬਾਬਿਓ ਕਿਸਮਤ ਹੈ। ਵੈਸੇ ਮੈਂ ਫਸਟ ਟਾਈਮ, ਕਦੇ ਵੀ ਅੱਜ ਤੱਕ ਜ਼ਿੰਦਗੀ 'ਚ ਮੈਂ ਕਦੇ ਲੋਟਰੀ ਵਾਲੀ ਚੀਜ਼ਾਂ ਤੇ ਬਲੀਵ ਨਹੀਂ ਕਰਿਆ, ਪਹਿਲੀ ਵਾਰੀ ਮੈਂ ਟਰਾਈ ਕੀਤੀ ਆ ਮਨ। ਇਹ ਦੇਖਦੇ ਆ ਮਨ ਲੱਖ ਕਿੰਨਾ ਕੁ ਕੰਮ ਕਰਦਾ, ਕਿੰਨਾ ਕੁ ਨਹੀਂ। ਬਾਕੀ ਉਮੀਦ ਉਮੂਦ ਤਾਂ ਹੈ ਨਹੀਂ ਬਾਈ, ਤੈਨੂੰ ਸੱਚੀ ਦੱਸਾਂ ਕੋਈ ਉਮੀਦ ਨਹੀਂ ਹੈ ਕੁਛ ਨਿਕਲਦਾ ਹੁੰਦਾ।
ਫੋਰਥ ਪ੍ਰਾਈਜ਼ ਹੈ ਜਿਹੜਾ ਪੰਜ ਹਜ਼ਾਰ ਦਾ, ਫਿਫਥ ਤਿੰਨ ਹਜ਼ਾਰ, ਸਿਕਸਥ ਦਸ ਹਜ਼ਾਰ, ਨਾ ਮਤਲਬ ਇੱਕ ਹਜ਼ਾਰ।
ਬਾਕੀ ਹਾਂ, ਚਲੋ ਇੱਕ ਹਜ਼ਾਰ ਹੈ ਨਾ, ਚਲੋ ਜੋ ਵੀ ਹੈ ਬੱਬੇ ਦੇਖੀ ਜਾਊਗੀ ਕਿਸਮਤ ਆ ਬਾਕੀ ਅੱਗੇ ਤੇ ਵਧੀਆ ਹੋ ਜਾਊਗਾ ਪ੍ਰੋਗਰਾਮ ਜੇ ਨਿਕਲਿਆ ਵੀ ਡੇਢ ਕਰੋੜ। ਮੈਂ ਤਾਂ ਪਹਿਲੇ ਸੱਟ ਹੀ ਮੈਂ ਤਾਂ ਨਾ ਆਈਫੋਨ ਸੋਲਾਂ ਲਿਆਣਾ ਦੇਖੀ।
ਮੈਂ ਲਿਆਣਾ ਉਹ, ਜ਼ਿਆਦਾ ਚਲਾਕ ਨਾ ਬਣ।
ਇਹ ਹੈਲੋ, ਸੁਪਨੇ ਕਿਉਂ ਲੈ ਰਹੀ? ਅੰਦਰ ਕਿਉਂ ਭੱਜ ਰਹੀ ਆ ਤੂੰ? ਮੇਰੀ ਗੱਲ ਨਹੀਂ ਸੁਣ ਰਹੀ। ਐਨੇ ਸੁਪਨੇ ਕਿਉਂ ਲੈ ਐਨੇ ਐਨੇ ਸੁਪਨੇ ਕਿਉਂ ਲੈ ਰਹੀ ਡੇਢ ਕਰੋੜ ਕੇ?
ਮੈਂ ਕਟਿੰਗ ਯਾਰ, ਮੈਂ ਕਟਿੰਗ ਕਰਨੀ ਹੈ। ਤੁਸੀਂ ਕਹਿ ਰਹੇ ਜਿਹੜੇ ਆਈਫੋਨ ਸੋਲਾਂ ਕਹਿ ਰਹੇ ਹੋ,
ਹਾਂ, ਤੇ ਕਟਿੰਗ ਠੀਕ ਹੋ ਗਈ ਨਾ? ਓਕੇ ਹੋ ਗਈ ਨਾ ਕਟਿੰਗ? ਵਧੀਆ ਨਾ? ਬਸ ਠੀਕ ਹੈ।
ਬਸ ਆ ਜ਼ੁਲਫ ਜੀ ਅੱਗੇ ਆਈ ਰੱਖੋ।
ਆ ਜ਼ੁਲਫਾਂ ਜੀ ਤਾਂ ਹੀ ਗਿਰਨੀਆਂ ਮੇਰੀਆਂ ਜ਼ੁਲਫਾਂ ਨੂੰ, ਮੈਂ ਸੋਹਣਾ ਮੁੰਡਾ ਹੋ ਮੈਂ। ਅੱਛਾ ਮੇਰੀ ਗੱਲ ਸੁਣ ਇੱਕ ਮਿੰਟ, ਡੇਢ ਕਰੋੜ ਬਾਰੇ ਕਿਸੇ ਨੂੰ ਨਹੀਂ ਦੱਸਣਾ।
ਹੂੰ ਯਾਰ ਮੈਨੂੰ ਦੱਸਣਾ।
ਪੜੇ
ਹੋਰ ਬੜੀ ਗਰਮੀ ਹੈ ਕੋਠੇ ਤੇ।
ਕੋਠੇ ਤੇ ਗਰਮੀ ਹੋਊਗੀ। ਲੋ ਮਿੱਤਰੋ, ਆਪਾਂ ਵੀ ਨਹਾ ਧੋ ਲਏ, ਬਾਕੀ ਟਾਈਮ ਚੈੱਕ ਕਰੋ, ਮੇਰਾ ਰੋਟੀ ਖਾਣ ਦਾ ਟਾਈਮ ਆ ਇਹ ਡੇਲੀ ਦਾ। ਮੈਂ ਦੁਪਹਿਰ ਨੂੰ ਰੋਟੀ ਇੰਨੇ ਵਜੇ ਹੀ ਖਾਂਦਾ, ਮੈਨੂੰ ਇੰਨੇ ਕੁ ਵਜੇ ਭੁੱਖ ਲੱਗਦੀ ਹੈ ਨਾ। ਹੁਣ ਸਾਢੇ ਬਾਰਾਂ ਤੋਂ ਲੈ ਕੇ ਇੱਕ ਦੇ ਵਿੱਚ ਵਿੱਚ ਮੇਰਾ ਮੇਰਾ ਬ੍ਰੇਕਫਾਸਟ ਇੰਨੇ ਵਜੇ ਹੁੰਦਾ। ਮਤਲਬ ਬ੍ਰੇਕਫਾਸਟ ਤੇ ਲੰਚ, ਬਰੰਚ ਕਹਿੰਦੇ ਨੇ ਜਿਹਨੂੰ, ਬਰੰਚ ਉਹ ਕਰਦਾ ਹੁੰਦਾ ਮੈਂ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਵਿੱਚ। ਤੇ ਬਾਕੀ ਸਬਜ਼ੀ ਆਪਣੀ ਨਾਲ ਦਹੀਂ ਰੋਟੀ ਤੇ ਖਾ ਲਈਏ। ਤੇ ਇਸੇ ਨਾਲ ਉਮੀਦ ਲੱਗੀ ਹੋਈ ਆ ਕੱਪੜੇ ਆਪਣੇ ਜਿਹੜੇ ਧੋਤੇ ਸੀ ਬਾਬੇ ਸਵੇਰੇ ਸਵੇਰੇ ਤੈਅ ਲਾ ਰਹੀ ਆ। ਤੇ ਇਸੇ ਨਾਲ ਆਪਾਂ ਕਰਦੇ ਹਾਂ ਆਪਣਾ ਵਲੌਗ ਐਂਡ। ਕਿਸੇ ਵੀ ਰੀਜ਼ਨ ਕਰਕੇ ਵਲੌਗ ਘੈਂਟ ਲੱਗਿਆ ਹੋਵੇ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਘੈਂਟ ਘੈਂਟ ਵਲੌਗ ਦੇਖਣ ਨੂੰ ਮਿਲਣਗੇ। ਬਾਕੀ ਇੱਕ ਮਿੰਟ ਮੈਂ ਮਾੜਾ ਪੱਖਾ ਘੱਟ ਕਰ ਬੰਦ ਕਰਨਾ, ਸੌਰੀ, ਗੱਲ ਕਰਨੀ ਸੀ ਤੁਹਾਡੇ ਨਾਲ। ਗੱਲ ਇਹ ਆ ਬਾਬਿਓ, ਜਿਵੇਂ ਮਤਲਬ ਹੁਣ ਆਪਣੇ ਸਬਸਕ੍ਰਾਈਬਰ ਨਵੇਂ ਨਵੇਂ ਜੁੜ ਰਹੇ ਨੇ, ਉਹਨਾਂ ਨੂੰ ਦੱਸ ਦਿੰਦੇ ਆ ਕਿ ਆਪਾਂ ਇੱਕ ਨਵੇਂ ਟ੍ਰਿਪ ਤੇ ਚੱਲੇ ਆ। ਇਸ ਚੈਨਲ ਤੇ ਤੁਹਾਨੂੰ ਬਹੁਤ ਬਹੁਤ ਘੈਂਟ ਘੈਂਟ ਵਲੌਗ ਦੇਖਣ ਨੂੰ ਮਿਲਿਆ ਕਰਨਗੇ, ਵਧੀਆ ਵਧੀਆ ਵਲੌਗ, ਜਿਵੇਂ ਕਿ ਟਰੈਵਲਿੰਗ ਵਾਲੇ, ਫੂਡ ਵਲੌਗ, ਹੋਮ ਆਪਣੇ ਸੌਰੀ ਰੈਗੂਲਰ ਵਲੌਗ ਦੇਖਣ ਨੂੰ ਤੁਹਾਨੂੰ ਮਿਲਿਆ ਕਰਨਗੇ। ਤੇ ਜਿਵੇਂ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ, ਤੁਸੀਂ ਕਿਸੇ ਕੁਛ ਨਾ ਕੁਛ ਰੀਜ਼ਨ ਕਰਕੇ ਚੈਨਲ ਸਬਸਕ੍ਰਾਈਬ ਕੀਤਾ ਹੋਊਗਾ। I hope ਸਾਡੀ ਉਮੀਦ ਇਹੀ ਰਹੂਗੀ, ਹੈ ਮਨ? ਓਏ ਬਾਈ, ਬਾਈ ਓਏ,
ਹਾਂਜੀ
ਤੇ ਸਾਡੀ ਉਮੀਦ ਇਹੀ ਰਹੂਗੀ ਕਿ ਤੁਹਾਨੂੰ ਘੈਂਟ ਘੈਂਟ ਵਲੌਗਸ ਵੀ ਬਾਈ ਦਿੰਦੇ ਰਹੀਏ, ਤੁਸੀਂ ਇੰਜੋਏ ਕਰੋ। ਤੇ thank you so ਮੱਚ, ਨਵੇਂ ਨਵੇਂ ਸਬਸਕ੍ਰਾਈਬਰ ਜੁੜਦੇ ਪਏ ਨੇ, welcome ਆ ਤੁਹਾਡਾ ਆਪਣੇ YouTube channel ਤੇ। ਤੇ ਠੀਕ ਹੈ ਬਾਬੇ, ਮਿਲਦੇ ਹਾਂ ਕਿਸੇ ਨਵੇਂ vlog. Till then, bye bye, take care, have a nice day, bye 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 bye.
Baba.
ਖਾ ਲਈਏ ਰੋਟੀ ਤੇ ਮਿਲਦੇ ਹਾਂ ਕਿਸੇ ਨਵੇਂ ਵਲੌਗ ਚ ਮਿੱਤਰੋ, ਬਾਏ।